ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ ਤੇ ਸਟਾਕ ਮਾਰਕੀਟ di duniya, investment, profit. Normally ਆਪਣੇ ਜਿਹੜਾ ਵੀ ਇਸ ਚੈਨਲ ਦੇ ਉੱਪਰ ਜਿੰਨੇ ਵੀ videos ਹੁੰਦੇ ਆ, ਮੈਂ ਤੁਹਾਨੂੰ ਕੰਪਨੀਜ਼ ਦੱਸਦਾ ਰਹਿਣਾ, ਹੋਰ ਚੀਜ਼ਾਂ ਬੋਲਦਾ ਰਹਿਣਾ, ਤੇ ਇੱਕ ਜਿਹੜਾ ਸ਼ਬਦ ਸਭ ਤੋਂ ਜ਼ਿਆਦਾ ਮੈਂ ਯੂਜ਼ ਕੀਤਾ ਅੱਜ ਤੱਕ, ਉਹ ਸ਼ਬਦ ਹੈਗਾ ਲੌਂਗ ਟਰਮ। ਬਟ ਅੱਜ ਗੱਲ ਥੋੜ੍ਹੀ ਜਿਹੀ ਆਪਾਂ ਡਿਫਰੈਂਟ ਕਰਾਂਗੇ। ਮੇਰੇ ਦਿਮਾਗ ਵਿੱਚ ਸੀ ਇਹ ਚੀਜ਼ ਪਹਿਲਾਂ ਵੀ, ਪਰ ਉਹ ਕਿਤੇ ਦਿਮਾਗ ਦੀਆਂ ਪਰਤਾਂ ਦੇ ਵਿੱਚ ਪਿੱਛੇ ਰਹਿ ਜਾਂਦੀ ਹੈ ਕਿਤੇ, ਪਰ ਕਦੇ-ਕਦੇ ਕੁਛ ਇਹੋ ਜਿਹਾ ਹੁੰਦਾ ਕਿ ਉਹਦੇ ਬਾਰੇ ਗੱਲ ਫਿਰ ਆਪਾਂ ਕਰ ਲੈਂਦੇ ਹਾਂ, ਐਮਰਜੈਂਸੀ ਸਿਚੁਏਸ਼ਨ ਬਣ ਜਾਂਦੀ। ਥੋੜ੍ਹੀ ਦੇਰ ਪਹਿਲਾਂ ਅੱਜ ਮਾਰਨਿੰਗ ਮੈਨੂੰ ਇੱਕ ਫੋਨ ਆਇਆ, ਮੇਰੇ ਇੱਕ ਸਟੂਡੈਂਟ ਕੋਈ ਹੈ ਪੁਰਾਣੇ, ਉਹਨਾਂ ਦੇ ਕਿਸੇ ਦੋਸਤ ਨਾਲ, ਉਹਨੂੰ ਸ਼ਾਇਦ ਪਤਾ ਲੱਗਿਆ ਹੋਣਾ, ਕਿਤੋਂ ਨੰਬਰ ਮਿਲਿਆ ਹੋਊਗਾ, ਤੇ ਉਹਨਾਂ ਨਾਲ ਮੇਰੀ ਗੱਲ ਹੋਈ। ਤੇ ਗੱਲ ਇਹ ਹੋਈ ਕਿ ਸੇਮ ਉਹੀ ਚੀਜ਼ ਜਿਹੜੀ ਅੱਜ ਕੱਲ੍ਹ ਸਾਰੇ ਲੋਕ ਹੀ ਕਰਦੇ ਆ, ਆਪਸ਼ਨ ਟਰੇਡਿੰਗ ਤੇ ਉਹ ਸਾਰਾ ਕੁਝ ਤੇ ਉਹਦੀਆਂ ਕਲਾਸਿਸ ਵਗੈਰਾ ਸਾਰਾ, ਸਾਡੀ ਉਹਦੇ ਉੱਪਰ ਗੱਲ ਹੋਈ। ਤੇ ਫਿਰ ਮੈਂ ਉਹੀ ਲੌਂਗ ਟਰਮ ਵੱਲ ਗਿਆ, ਪਰ ਉਹਨਾਂ ਨੇ ਵੀ ਉਹੀ ਚੀਜ਼ ਮੈਨੂੰ ਦੱਸੀ ਕਿ ਹਾਂ ਲੌਂਗ ਟਰਮ ਹੈਗਾ, ਬਟ ਲੌਂਗ ਟਰਮ ਕਰਨ ਦੇ ਲਈ ਮੈਂ ਵੀ ਇਸ ਗੱਲ ਸਮਝਦਾ ਕਿ ਤੁਹਾਡੇ ਕੋਲੇ ਇੱਕ ਹੋਰ ਡਿਫਰੈਂਟ ਸੋਰਸ ਆਫ ਇਨਕਮ ਹੋਣਾ ਚਾਹੀਦਾ, ਆਪਾਂ ਤਾਂ ਹੀ ਲੌਂਗ ਟਰਮ ਦੀ ਗੱਲ ਕਰ ਸਕਦੇ ਹਾਂ। ਹੁਣ ਜਿਹੜੀਆਂ ਆਪਾਂ ਜ਼ਮੀਨਾਂ ਲਈਆਂ ਨੇ ਜਾਂ ਜਿਸ ਬੰਦੇ ਕੋਲ ਨੇ ਪਲੋਟ ਜਾਂ ਦੁਕਾਨਾਂ ਲੈ ਕੇ ਰੱਖੀਆਂ ਹੋਈਆਂ ਨੇ, ਤਾਂ ਜਿਹੜਾ ਉਹਨਾਂ ਦਾ ਮੰਥਲੀ ਖਰਚਾ ਵਾ ਉਹ ਤਾਂ ਕਿਤੋਂ ਹੋਰ ਨਿਕਲ ਹੀ ਰਿਹਾ ਵਾ। ਬਟ ਜਦੋਂ ਤੁਹਾਡਾ ਮੰਥਲੀ ਖਰਚਾ ਹੀ ਨਹੀਂ, ਕਿਸੇ ਹੋਰ ਪਾਸਿਓਂ ਕੋਈ ਰੁਜ਼ਗਾਰ ਹੈਗਾ, ਤਾਂ ਫਿਰ ਆਪਾਂ ਕੀ ਕਰੀਏ? ਤਾਂ ਉਹੀ ਉਹਨਾਂ ਨੇ ਵੀ ਮੈਨੂੰ ਇਹੀ ਚੀਜ਼ ਅੱਗੋਂ ਤੋਂ ਕਹੀ ਕਿ ਸਰ ਕਿ ਲੌਂਗ ਟਰਮ ਤਾਂ ਠੀਕ ਆ, ਬਟ ਗੱਲ ਤਾਂ ਇਹ ਆ ਕਿ ਹੋਰ ਕੀ ਕਰ ਸਕਦੇ ਹਾਂ, ਇੱਥੇ ਆਪਸ਼ਨਸ ਆਪਣੇ ਕੋਲੇ ਘੱਟ ਨੇ ਹੁਣ ਅੱਜ ਕੱਲ੍ਹ। ਤਾਂ ਮੈਂ ਉਸ ਚੀਜ਼ ਬਾਰੇ ਸੋਚਦਾ ਰਿਹਾ। ਅੱਗੇ ਵੀ ਥੋੜ੍ਹੀ ਮਤਲਬ ਛੋਟੇ ਰੂਪ ਦੇ ਵਿੱਚ ਇਹ ਚੀਜ਼ ਮੈਂ ਇੱਕ ਦੋ ਵਾਰ ਤੁਹਾਡੇ ਨਾਲ ਕੀਤੀ ਆ, ਬਟ ਅੱਜ ਮੈਨੂੰ ਹੈਗਾ ਕਿ ਥੋੜ੍ਹਾ ਆਪਾਂ ਇਹਨੂੰ ਡਿਟੇਲ ਦੇ ਵਿੱਚ ਕਰੀਏ। ਤਾਂ ਅੱਜ ਦਾ ਆਪਣਾ ਵੀਡੀਓ, ਅੱਜ ਆਪਾਂ ਇਸ ਚੀਜ਼ ਦੇ ਉੱਪਰ ਗੱਲ ਕਰਾਂਗੇ ਕਿ ਘੱਟ ਟਾਈਮ ਦੇ ਵਿੱਚ ਵੀ ਆਪਾਂ ਕਿਵੇਂ ਇਹਦੇ ਵਿੱਚੋਂ, ਸਟਾਕ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਕਮਾ ਸਕਦੇ ਹੋਈਏ, ਜੇ ਕੋਈ ਮਤਲਬ ਤਰੀਕਾ ਲੱਭੀਏ ਆਪਾਂ। ਜਿਵੇਂ ਗੁਰਬਾਣੀ 'ਚ ਵੀ ਲਿਖਿਆ ਹੁੰਦਾ ਕਿ ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ। ਤਾਂ ਦੇਖਦੇ ਹਾਂ ਦੁਵਿਧਾ ਦੂਰ ਹੁੰਦੀ ਹੈ ਜਾਂ ਨਹੀਂ ਆਪਣੀ। ਬਟ ਨਾਲ ਹੀ ਸਭ ਤੋਂ ਜ਼ਰੂਰੀ ਚੀਜ਼ ਪਰ ਇਹ ਹੈਗੀ ਆ ਕਿ ਪ੍ਰੋਫਿਟ ਹੋਵੇ ਚਾਹੇ ਨਾ ਹੋਵੇ, ਸਾਡਾ ਪੈਸਾ ਖਰਾਬ ਨਾ ਹੋਵੇ, ਸਭ ਤੋਂ ਪਹਿਲੀ ਚੀਜ਼ ਇਹ ਆ। ਕਿਉਂਕਿ ਮੇਰੇ ਕੋਲ ਇੱਕ ਬੜੀਆਂ ਐਗਜ਼ਾਮਪਲਸ ਨੇ ਇਹੋ ਜਿਹੀਆਂ ਇੰਨੇ ਸਾਲਾਂ ਤੋਂ ਕਿ ਜਦੋਂ ਜਿੱਥੇ ਘਰ ਖਰਾਬ ਹੋ ਗਏ, ਘਰ ਬਰਬਾਦ ਹੋ ਗਏ, ਸੁਸਾਈਡ ਕੀਤੇ ਲੋਕਾਂ ਨੇ। ਤਾਂ ਹੁਣ ਆਪਾਂ ਮੇਨ ਮੁੱਦੇ ਤੇ ਆ ਜਾਈਏ ਥੋੜ੍ਹਾ, ਮੈਂ ਤੁਹਾਨੂੰ ਸਮਝਾ ਚੁੱਕਿਆ ਕਿ ਕੀ ਚੀਜ਼ ਹੈਗੀ ਆ। ਕੋਈ ਇਹੋ ਜਿਹਾ ਰਸਤਾ ਜਿਹਦੇ ਨਾਲ ਸਾਨੂੰ ਲੌਂਗ ਟਰਮ ਨਹੀਂ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਨਹੀਂ, ਕਿ ਉਸ ਤੋਂ ਥੋੜ੍ਹਾ ਛੇਤੀ ਪੈਸੇ ਬਣ ਜਾਣ। ਤਾਂ ਹੁਣ ਉਹਦੇ ਲਈ ਜੇ ਆਪਾਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਹਦੇ ਵਿੱਚੋਂ ਥੋੜ੍ਹਾ ਛੇਤੀ ਪੈਸਾ ਬਣੇ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਆ ਕਿ ਜਿਹੜੇ ਸ਼ੇਅਰ ਮਾਰਕੀਟ ਹੈ ਤਾਂ ਉਹ ਇਨਵੈਸਟਮੈਂਟ ਆ। ਤੁਸੀਂ ਕੰਪਨੀਜ਼ ਦੇ ਸ਼ੇਅਰ ਖਰੀਦੋਗੇ, ਕੰਪਨੀਜ਼ ਹੌਲੀ ਹੌਲੀ ਪ੍ਰੋਫਿਟ ਬਣਾਉਣਗੀਆਂ, ਕੁਆਟਰ ਦਰ ਕੁਆਟਰ, ਸਾਲ ਦਰ ਸਾਲ, ਹੌਲੀ ਹੌਲੀ ਉਹ ਅਮੀਰ ਹੋਣਗੀਆਂ ਤੇ ਉਹਨਾਂ ਦੇ ਸ਼ੇਅਰ ਪ੍ਰਾਈਸ ਉੱਪਰ ਜਾਣਗੇ ਤੇ ਨਾਲ ਹੀ ਇਨਵੈਸਟਰਸ ਨੂੰ ਫਾਇਦਾ ਹੋਊਗਾ। ਪਰ ਜੇ ਹੁਣ ਆਪਾਂ ਉਸ ਚੀਜ਼ ਤੋਂ ਹਟ ਕੇ, ਮਤਲਬ ਮੁੱਖ ਧਾਰਾ ਤੋਂ ਹਟ ਕੇ ਜੇ ਕੁਝ ਉਲਟ ਕਰ ਰਹੇ ਹਾਂ, ਤਾਂ ਫਿਰ ਸਾਨੂੰ ਥੋੜ੍ਹਾ ਕੰਮ ਹੋਰ ਵੀ ਜ਼ਿਆਦਾ ਜ਼ੋਰ ਨਾਲ ਕਰਨਾ ਪਊਗਾ। ਸ਼ੇਅਰ ਮਾਰਕੀਟ ਮੈਂ ਅੱਗੇ ਵੀ ਜਿਵੇਂ ਕਹਿੰਦਾ ਹੁੰਦਾ ਕਿ ਇੱਕ ਉਹ ਚੀਜ਼ ਆ ਜਿਹੜੀ ਬਾਕੀ ਕਿਸੇ ਵੀ ਹੋਰ ਚੀਜ਼ ਤੋਂ, ਕਿਸੇ ਵੀ ਹੋਰ ਚੀਜ਼ ਤੋਂ, ਦੁਨੀਆ ਦੇ ਕਿਸੇ ਵੀ ਹੋਰ ਬਿਜ਼ਨਸ ਤੋਂ ਜ਼ਿਆਦਾ ਪੈਸਾ ਦੇ ਦਿੰਦੀ ਆ। ਪਰ ਫਿਰ ਹੁਣ ਇੱਥੇ ਮਿਹਨਤ ਵੀ ਜ਼ਿਆਦਾ ਫਿਰ ਆਪਾਂ ਨੂੰ ਕਰਨੀ ਪਊਗੀ। ਤਾਂ ਹੁਣ ਜਿਹੜੇ ਵੀ ਮੇਰੇ ਮਤਲਬ ਦੋਸਤ ਇਸ ਟਾਈਮ ਮੇਰਾ ਵੀਡੀਓ ਸੁਣ ਰਹੇ, ਤਾਂ ਸਭ ਤੋਂ ਪਹਿਲੀ ਚੀਜ਼ ਇੱਕ ਯਾਦ ਰੱਖਿਓ, ਸ਼ੇਅਰ ਮਾਰਕੀਟ ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਉਹ ਤੋਂ ਰਿਸਪੈਕਟ ਵਾਪਸ ਲੈਣੀ ਚਾਹੁੰਦੇ ਹੋ ਤਾਂ ਆਪਾਂ ਨੂੰ ਉਹਨੂੰ ਰਿਸਪੈਕਟ ਦੇਣੀ ਪਊਗੀ। ਇਹ ਉੱਪਰੋਂ ਉੱਪਰੋਂ ਚੀਜ਼ਾਂ ਨਹੀਂ ਹੋਣੀਆਂ ਕਿ ਇੱਕ ਚੈਨਲ ਤੋਂ ਕੋਈ ਸ਼ੇਅਰ ਸੁਣ ਲਿਆ, ਆਪਾਂ ਖਰੀਦ ਲਿਆ, ਆਪਾਂ ਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਆਪਾਂ ਨੂੰ ਸ਼ੇਅਰ ਮਾਰਕੀਟ ਬਾਰੇ ਕੁਝ ਨਹੀਂ ਪਤਾ, ਜਿਹੜੀ ਕੰਪਨੀ ਮੈਂ ਖਰੀਦੀ, ਜਿਹੜੀ ਕੰਪਨੀ ਉਸ ਬੰਦੇ ਨੇ ਆਪਣੇ ਚੈਨਲ ਤੇ ਬੋਲੀ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਤਾਂ ਸਭ ਤੋਂ ਪਹਿਲੀ ਚੀਜ਼, ਹੁਣ ਤੁਸੀਂ ਮੇਰੀ ਗੱਲ ਯਾਦ ਰੱਖਿਓ, ਹੁਣ ਮੇਰਾ ਲੈਕਚਰ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਪ੍ਰੋਪਰ, ਜਿਵੇਂ ਡਾਕਟਰ ਇੰਨੇ ਸਾਲ ਗਾਲਦੇ ਆ ਆਪਣੇ ਕੰਮ 'ਚ, ਅੱਠ ਦਸ ਸਾਲ ਉਹ ਪੜ੍ਹਾਈ ਦੇ ਉੱਪਰ ਲਾਉਂਦੇ ਆ, ਜਾਂ ਕੋਈ ਵੀ ਕੰਮ ਆਪਾਂ ਸਿੱਖਦੇ, ਆਪਾਂ ਮੁੰਡੇ ਨੂੰ ਸਕੂਟਰਾਂ ਦਾ ਕੰਮ ਸਿੱਖਣ, ਮੋਟਰਾਂ ਬੰਨ੍ਹਣ ਦਾ ਕੰਮ ਸਿੱਖਣ ਸਿਖਾਉਣ ਉੱਥੇ ਭੇਜਦੇ ਆ, ਜਾਂ ਕਟਿੰਗ ਦਾ ਕੰਮ ਸਿੱਖਦੇ ਆ ਮੁੰਡੇ ਜਾ ਕੇ, ਕੁੜੀਆਂ ਆਪਣੀਆਂ ਸਿੱਖਦੀਆਂ ਨੇ ਦੁਕਾਨਾਂ ਉੱਪਰ ਜਾ ਕੇ, ਸਲੂਨ ਤੇ, ਉਹ ਸਾਰਾ ਸਾਰਾ ਦਿਨ ਉੱਥੇ ਲਾਉਂਦੇ ਆ, ਮਹੀਨੇ ਦਰ ਲਾਉਂਦੇ ਆ। ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ ਕਿ ਜਿਹੜਾ ਵੀ ਬੰਦਾ ਸ਼ੇਅਰ ਮਾਰਕੀਟ ਵਿੱਚ ਆਉਂਦਾ ਪੈਸੇ ਕਮਾਉਣ ਲਈ, ਕੀ ਉਹਨੇ ਕਿੰਨੇ ਕੁ ਘੰਟੇ ਲਾਇਆ? ਕਦੇ ਆਪਣੇ ਘੰਟੇ ਕਾਊਂਟ ਕਰਿਓ ਕਿ ਤੁਸੀਂ ਅਸਲ ਦੇ ਵਿੱਚ ਉਹਨਾਂ ਕੰਪਨੀਜ਼ ਨੂੰ ਜਾਣਨ ਦੇ ਲਈ ਕਿੰਨੇ ਘੰਟੇ ਲਾਏ ਆ। ਦੋ ਜਾਂ ਤਿੰਨ ਘੰਟੇ ਵੀ ਮੋਸਟਲੀ ਨਹੀਂ ਲੱਗੇ ਹੁੰਦੇ। ਤਾਂ ਪਹਿਲਾ ਸਟੈਪ ਪਹਿਲਾ ਸਟੈਪ ਇਹ ਹੈਗਾ, ਸਟਾਕ ਮਾਰਕੀਟ 'ਚ ਨੀਅਰਲੀ ਸੱਤ ਹਜ਼ਾਰ ਤੋਂ ਜ਼ਿਆਦਾ ਕੰਪਨੀਜ਼ ਹੋਣਗੀਆਂ, ਇੰਨੀਆਂ ਹੋਣਗੀਆਂ, ਸਾਢੇ ਸੱਤ ਹਜ਼ਾਰ ਦੇ ਨੇੜੇ ਤੇੜੇ ਕੰਪਨੀਜ਼ ਹੋਣਗੀਆਂ, ਠੀਕ ਆ, ਸਾਰੀਆਂ ਨਹੀਂ, ਬਟ ਕੋਸ਼ਿਸ਼ ਕਰੋ, ਯਾਦ ਰੱਖੋ, ਕੋਸ਼ਿਸ਼ ਕਰੋ ਕਿ ਤੁਸੀਂ ਤੁਹਾਨੂੰ ਪਤਾ ਹੋਵੇ ਇਹਨਾਂ ਸਾਰੀਆਂ ਕੰਪਨੀਆਂ ਦਾ, ਤੇ ਇਹਨਾਂ ਦੇ ਵਿੱਚੋਂ ਗਧਿਆਂ ਤੇ ਘੋੜਿਆਂ ਨੂੰ ਅੱਡ ਕਰੋ। ਪਹਿਲਾਂ ਜਿਹੜੇ ਘੋੜੇ ਨੇ ਉਹਨਾਂ ਦਾ ਇੱਕ ਅੱਡ ਤਬੇਲਾ ਬਣਾਓ ਜਿੱਥੇ ਉਹ ਸਿਰਫ ਉਹੀ ਰਹਿਣ, ਮਤਲਬ ਆਪਣਾ ਕੋਈ ਇੱਕ ਪੋਰਟਫੋਲੀਓ ਬਣਾਓ, ਆਪਣੀ ਕੋਈ ਇਹੋ ਜਿਹੀ ਲਿਸਟ ਬਣਾਓ, ਇਹ ਦੇਖ ਕੇ ਕਿ ਇਹ ਚੰਗੀਆਂ ਕੰਪਨੀਆਂ ਨੇ, ਬਾਕੀਆਂ ਨੂੰ ਹਟਾ ਦਿਓ, ਪਰੇ ਕਰ ਦਿਓ। ਚਾਹੇ ਉਹਨਾਂ ਦਾ ਸਟਾਕ ਇੱਕ ਸਾਲ ਦੇ ਵਿੱਚ ਭਾਵੇਂ ਪੰਜ ਗੁਣਾ ਵੱਧ ਗਿਆ ਤੇ ਚਾਹੇ ਪੰਜਵਾਂ ਹਿੱਸਾ ਰਹਿ ਗਿਆ, ਚਾਹੇ ਸੌ ਰੁਪਏ ਤੋਂ ਸੱਤ ਸੌ ਚਲਿਆ ਗਿਆ ਤੇ ਚਾਹੇ ਸੌ ਰੁਪਏ ਤੋਂ ਦਸ ਰੁਪਏ ਤੇ ਆ ਗਿਆ, ਉਹਨਾਂ ਨੂੰ ਹਮੇਸ਼ਾ ਲਈ ਛੱਡ ਦੇਣਾ, ਅਸੀਂ ਉਹਨਾਂ ਨੂੰ ਦੇਖਣਾ ਨਹੀਂ ਹੈਗਾ। ਕਿਉਂਕਿ ਜੇ ਮਾੜੀ ਕੰਪਨੀ ਆ, ਉਹ ਪੈਸਾ ਲੈ ਕੇ ਤੁਹਾਡਾ ਜਾਊਗੀ, ਡੁੱਬੂਗੀ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤਾਂ ਸ਼ਾਰਟ ਟਰਮ ਦੇ ਵਿੱਚ ਜੇ ਪੈਸਾ ਬਣਾਉਣਾ ਤਾਂ ਸਭ ਤੋਂ ਪਹਿਲਾਂ ਸਿਰਫ ਤਕੜੇ ਘੋੜੇ ਨੂੰ ਰਾਈਡ ਕਰਨਾ, ਮਾੜਿਆਂ ਨੂੰ ਬਿਲਕੁਲ ਛੱਡ ਦੇਣਾ। ਤਾਂ ਪਹਿਲਾ ਸਟੈਪ ਮੈਂ ਤੁਹਾਨੂੰ ਇਹ ਦੱਸ ਰਿਹਾ, ਮਾਰਕੀਟ ਨੂੰ ਰਿਸਪੈਕਟ ਦੇਣੀ ਹੈ, ਕਿਉਂਕਿ ਮਾਰਕੀਟ ਚੋਂ ਵੀ ਪੈਸੇ ਬਣਦੇ ਆ। ਜਿੱਥੇ ਜਿੱਥੇ ਵੀ ਕੋਈ ਬੰਦਾ ਇਨਸਾਨ ਆਪਣਾ ਰੋਜੀ ਰੋਟੀ ਕਮਾ ਰਿਹਾ, ਉਹ ਆਪਣੇ ਦਿਨ ਦੇ ਸਭ ਤੋਂ ਜ਼ਿਆਦਾ ਘੰਟੇ ਉੱਥੇ ਹੀ ਲਾ ਰਿਹਾ ਵਾ। ਪਰ ਇਹ ਚੀਜ਼ ਇੱਕ ਤਰਾਸਦੀ ਹੈ ਸ਼ੇਅਰ ਮਾਰਕੀਟ ਦੀ। ਸ਼ੇਅਰ ਮਾਰਕੀਟ ਦੇ ਵਿੱਚ ਕੋਈ ਵੀ ਕੋਈ ਘੰਟੇ ਨਹੀਂ ਲਾਉਂਦਾ, ਮੈਨੂੰ ਤਾਂ ਲੱਗਦਾ ਕੁਛ ਸ਼ਾਇਦ ਇੰਨੇ ਮਿੰਟ ਵੀ ਨਹੀਂ ਲੱਗਦੇ ਹੋਣੇ। ਪਰ ਇਸੇ ਕਰਕੇ ਸ਼ੇਅਰ ਮਾਰਕੀਟ ਨੂੰ ਗਾਲਾਂ ਸਭ ਤੋਂ ਜ਼ਿਆਦਾ ਪੈ ਜਾਂਦੀਆਂ ਨੇ, ਜੂਆ ਕਿਹਾ ਜਾਂਦਾ, ਹੋਰ ਬਥੇਰਾ ਕੁਛ ਕਿਹਾ ਜਾਂਦਾ। ਪਰ ਗੱਲ ਮੇਰੀ ਫਿਰ ਉਹੀ ਹੈ, ਤੁਸੀਂ ਕਿਸੇ ਵੀ ਪ੍ਰੋਫੈਸ਼ਨ ਨੂੰ ਦੇਖ ਲਓ। ਅੱਜ ਮੈਂ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੀ ਮਤਲਬ ਚੱਲੂਗਾ, ਬਿਨਾਂ ਡਾਟਾ ਤੋਂ ਬੋਲੂੰਗਾ, ਲੈਕਚਰਬਾਜ਼ੀ ਜ਼ਿਆਦਾ ਰਹੂਗੀ। ਤਾਂ ਪਹਿਲਾ ਕੰਮ ਹੈਗਾ ਚੰਗੀਆਂ ਕੰਪਨੀਆਂ ਦੀ ਇੱਕ ਲਿਸਟ ਕੱਢ ਲਓ। ਥੋੜ੍ਹੀ ਮੈਂ ਵੀ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਆ। ਜੇ ਤੁਸੀਂ ਮੇਰਾ ਇੱਕ ਪੋਰਟਫੋਲੀਓ ਵਾਲਾ ਵੀਡੀਓ ਦੇਖ ਲਓਗੇ ਤਾਂ ਉਹਦੇ 'ਚ ਮੈਂ ਇੱਕ ਸੌ ਅੱਸੀ ਉਹ ਦੋ ਸੌ ਕੰਪਨੀ ਨੇ, ਹੋਰ ਵੀ ਕੰਪਨੀਜ਼ ਆਈ ਜਾਂਦੀਆਂ ਨੇ, ਜਿਹਦੇ ਵਿੱਚ ਮੈਂ ਹੁਣ ਤੁਹਾਨੂੰ ਰੇਟਿੰਗ ਦੱਸ ਦਿੰਦਾ ਕਿ ਇੱਕ ਤੋਂ ਲੈ ਕੇ ਪੰਜ ਤੱਕ ਮੈਂ ਕਿੰਨਾ ਰੇਟ ਕੀਤਾ, ਉਹਨਾਂ ਨੂੰ ਅੱਡ ਕੱਢੀ ਚਲੋ। ਹੁਣ ਆ ਗਈ ਗੱਲ ਦੂਸਰੀ। ਦੂਸਰੀ ਗੱਲ ਇਹਦੇ ਵਿੱਚ ਇਹ ਹੈਗੀ ਆ, ਜਿਹੜੀ ਹੁਣ ਚੰਗੀ ਚੀਜ਼ ਆ, ਚੰਗੀ ਚੀਜ਼ ਹਮੇਸ਼ਾ ਇਨਵੈਸਟਰ ਲਈ ਇਹ ਹੈਗੀ ਆ ਕਿ ਸ਼ੇਅਰ ਮਾਰਕੀਟ ਹਮੇਸ਼ਾ ਸਾਨੂੰ ਓਪਰਚੁਨਿਟੀ ਦਿੰਦੀ ਆ। ਹਮੇਸ਼ਾ, ਜੇ ਅੱਜ ਨਹੀਂ ਦਿੱਤੀ ਕੱਲ੍ਹ ਦਊਗੀ, ਕੱਲ੍ਹ ਨਹੀਂ ਪਰਸੋਂ, ਇੱਕ ਹਫ਼ਤੇ ਬਾਅਦ ਦਊਗੀ, ਇੱਕ ਮਹੀਨੇ ਬਾਅਦ ਦਊਗੀ। ਤਾਂ ਤੁਸੀਂ ਪਹਿਲੀ ਚੀਜ਼ ਵੇਟ ਕਰਨੀ ਆ। ਐਵੇਂ ਨਹੀਂ ਹੈਗਾ ਕਿ ਅਸੀਂ ਸਵੇਰੇ ਸਵਾ ਨੌ ਵਜੇ ਆਏ ਆ ਤੇ ਸਾਨੂੰ ਪੈਸਾ ਚਾਹੀਦਾ ਵਾ। ਇੰਨਾ ਧੱਕਾ ਉਸ ਚੀਜ਼ ਨਾਲ ਨਹੀਂ ਹੋ ਸਕਦਾ ਜਿੱਥੇ ਦੁਨੀਆ ਦੀਆਂ ਸਾਰੀਆਂ ਵੱਡੀਆਂ ਕੰਪਨੀਆਂ ਇਕੱਠੀਆਂ ਬੈਠੀਆਂ। ਹੁਣ ਤੁਸੀਂ ਇਹ ਦੇਖੋ ਕਿ ਰਿਲਾਇੰਸ ਵਾਲਿਆਂ ਦਾ ਇੱਕ ਵਿਆਹ ਚੱਲ ਰਿਹਾ ਉਹਨਾਂ ਦੇ ਲੜਕੇ ਦਾ ਤੇ ਚਾਰ ਮਹੀਨੇ ਤੋਂ ਖਤਮ ਨਹੀਂ ਹੋ ਰਿਹਾ, ਤੇ ਦੁਨੀਆ ਦਾ ਮਤਲਬ ਕਿਹੜਾ ਨਾਮੀ ਸੈਲੀਬ੍ਰਿਟੀ ਹੈਗੀ ਹੈ ਜਿਹੜੀ ਉੱਥੇ ਨਹੀਂ ਆਈ? ਕਿਹੜਾ ਇੰਡੀਆ ਦਾ ਪੋਲੀਟੀਸ਼ਨ ਆ ਕਹਿੰਦਾ ਕਹਾਉਂਦਾ ਜਿਹੜੇ ਜਦੋਂ ਸੜਕਾਂ ਤੋਂ ਲੰਘਦੇ ਤੇ ਚਾਲੀ ਚਾਲੀ ਗੱਡੀਆਂ ਦੇ ਕਾਫਲੇ ਤੇ ਲੰਘਦੇ ਤੇ ਆਪਣੇ ਵਰਗੇ ਨੂੰ ਸੜਕਾਂ ਤੇ ਨਹੀਂ ਜਾਣ ਦਿੰਦੇ, ਤੇ ਉੱਥੇ ਕਿੱਥੇ ਨਤਮਸਤਕ ਨਹੀਂ ਹੁੰਦੇ। ਇਹ ਪਾਵਰ ਆ ਸ਼ੇਅਰ ਮਾਰਕੀਟ ਦੀ। ਉਹ ਸਿਰਫ ਇੱਕ ਕੰਪਨੀ ਦੀ ਗੱਲ ਆ। ਸ਼ੇਅਰ ਮਾਰਕੀਟ ਉਹ ਚੀਜ਼ ਆ ਜਿੱਥੇ ਇਹੋ ਜਿਹੇ ਇਹੋ ਜਿਹੇ ਲੋਕ, ਰਿਲਾਇੰਸ, ਟਾਟਾ, ਪਤਾ ਨਹੀਂ ਕੌਣ ਕੌਣ, ਮਰੂਤੀ, ਅਮਾਰਾ ਰਾਜਾ ਵਾਲੇ, ਐਕਸਾਈਡ ਵਾਲੇ, ਵੱਡੇ ਗਰੁੱਪ, ਮਤਲਬ ਜਿਨ੍ਹਾਂ ਦੇ ਵਿਆਹਾਂ 'ਚ ਇਹ ਸਭ ਕੁਝ ਹੋਣਾ, ਉਹ ਸਭ ਇਕੱਠੇ ਨੇ। ਤੇ ਉੱਥੇ ਅਸੀਂ ਜੇ ਸੋਚੀਏ ਕਿ ਅਸੀਂ ਉਹਨਾਂ ਨਾਲ ਧੱਕਾ ਕਰ ਲਾਂਗੇ ਤਾਂ ਇਹ ਚੀਜ਼ ਦਿਮਾਗ ਵਿੱਚੋਂ ਹਮੇਸ਼ਾ ਲਈ ਕੱਢ ਦਿਓ। ਇਹ ਨਹੀਂ ਹੋ ਸਕਦਾ ਕਿ ਤੁਸੀਂ ਸਵੇਰੇ ਸਵਾ ਨੌ ਵਜੇ ਜਾਓ, ਮੈਨੂੰ ਸਿਰਫ ਪੈਸੇ ਦੀ ਲੋੜ ਆ ਤੇ ਮੈਂ ਉਹਨਾਂ ਨੂੰ ਜਾ ਕੇ ਕਹਿ ਦਾਂ, ਇਹੋ ਜਿਹਾ ਨਹੀਂ ਹੋਣਾ। ਤੁਹਾਨੂੰ ਰਿਸਪੈਕਟ ਦੇਣੀ ਪਊਗੀ ਤੇ ਤੁਹਾਨੂੰ ਵੇਟ ਕਰਨੀ ਪਊਗੀ। ਪਹਿਲਾ ਪੁਆਇੰਟ ਸੀਗਾ ਨੌਲੇਜ। ਨੌਲੇਜ ਲਓ ਉਸ ਚੀਜ਼ ਦੀ, ਕੰਪਨੀ ਨੂੰ ਅੱਡ ਕੱਢੋ। ਹੁਣ ਮੈਂ ਆ ਗਿਆ ਦੂਸਰੇ ਪੁਆਇੰਟ ਤੇ। ਦੂਸਰਾ ਪੁਆਇੰਟ ਹੈਗਾ, ਹੁਣ ਮੈਂ ਉਹ ਘੋੜੇ ਅੱਡ ਕੱਢ ਲਏ, ਉਹ ਦੋ ਸੌ ਘੋੜੇ ਅੱਡ ਕੱਢ ਲਏ, ਢਾਈ ਸੌ ਤਿੰਨ ਸੌ ਘੋੜੇ ਅੱਡ ਕਰ ਲਓ, ਭਾਵੇਂ ਤੁਸੀਂ ਚੰਗੇ ਸ਼ੇਅਰ ਅੱਡ ਕਰ ਲਏ। ਹੁਣ ਮੈਂ ਉਹਨਾਂ ਨੂੰ ਵਾਚ ਕਰਦਾ ਰਹੂੰਗਾ। ਫਿਰ ਉਹੀ ਕਿਹਾ, ਚੰਗੀ ਚੀਜ਼ ਸਟਾਕ ਮਾਰਕੀਟ ਦੀ ਦੁਨੀਆ ਦੀ, ਕਿਉਂਕਿ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਜਿੱਥੇ ਇਨਸਾਨ ਹੈਗੇ ਕੋਈ ਨਾ ਕੋਈ ਰੌਲਾ ਰੱਪਾ ਪਿਆ ਹੀ ਰਹਿਣਾ ਵਾ, ਕਿਤੇ ਨਾ ਕਿਤੇ ਇੱਟ ਖੜਕਾ ਹੋਇਆ ਹੀ ਰਹਿਣਾ ਵਾ। ਤੁਸੀਂ ਆਪ ਵੀ ਦੇਖ ਲਓ, ਜੇ ਕੋਈ ਦੋਸਤ ਮੇਰੇ ਕੋਈ ਇਹੋ ਜਿਹਾ ਆਪਣਾ ਬਿਜ਼ਨਸ ਕਰ ਰਿਹਾ ਤਾਂ ਉਹਨਾਂ ਦੇ ਜੇ EMPLOYEE ਰੱਖੇ ਹੋਏ ਆ ਜਾਂ ਉਹਨਾਂ ਦੇ ਕੋਈ ਪਾਰਟਨਰ ਰੱਖੇ ਹੋਏ ਆ, ਕੋਈ ਵੀ ਮਤਲਬ ਕੰਮਾਂ ਕਾਰਾਂ ਦੇ ਵਿੱਚ ਕੁਛ ਨਾ ਕੁਛ ਰੌਲਾ ਰੱਪਾ ਚੱਲਦਾ ਹੀ ਰਹਿਣਾ। ਤੇ ਉਹ ਰੌਲਾ ਰੱਪਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਆਪਣੇ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਸ਼ੇਅਰ ਮਾਰਕੀਟ ਦੇ ਵਿੱਚ ਡਰ ਨੇ ਵੀ ਗੁਣਾ ਹੋਣਾ ਵਾ ਲੱਖਾਂ ਗੁਣਾ ਤੇ ਲਾਲਚ ਨੇ ਵੀ ਗੁਣਾ ਹੋਣਾ ਲੱਖਾਂ ਗੁਣਾ, ਤੇ ਜੇ ਮਾੜੀ ਜਿਹੀ ਵੀ ਨੈਗੇਟਿਵ ਨਿਊਜ਼ ਆਉਂਦੀ ਤਾਂ ਸ਼ੇਅਰ ਨੇ ਡਿੱਗਣਾ ਵਾ। ਤੇ ਤੁਸੀਂ ਸਿਰਫ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜਾ ਇਨਵੈਸਟਰ ਆ, ਜੇ ਤੁਸੀਂ ਸ਼ਾਰਟ ਟਰਮ 'ਚ ਪੈਸੇ ਬਣਾਉਣੇ ਬਣਾਉਣੇ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਜੈਗੁਆਰ ਦੀ ਤਰ੍ਹਾਂ ਹੋਣਾ ਚਾਹੀਦਾ, ਜਿਹੜਾ ਉਹ ਜੰਗਲ 'ਚ ਇੱਕ ਦਰਖਤਾਂ ਦੇ ਉੱਪਰ ਲੁੱਕ ਕੇ ਬੈਠਾ ਰਹਿੰਦਾ। ਉਹ ਹਮੇਸ਼ਾ ਸਹੀ ਅਪਰਚੂਨਿਟੀ ਦੀ ਵੇਟ ਕਰਦਾ ਹਮੇਸ਼ਾ, ਜਿਹੜਾ ਜੈਗੁਆਰ ਹੁੰਦਾ। ਜੇ ਤੁਸੀਂ ਜੈਗੁਆਰ ਨੂੰ ਦੇਖੋਗੇ, ਲੈਪਰਡ ਨੂੰ ਦੇਖੋਗੇ, ਤਾਂ ਉਹ ਐਂ ਹੀ ਨਹੀਂ ਕਿਸੇ ਦੇ ਉੱਪਰ ਐਂ ਹੀ ਛਾਲ ਨਹੀਂ ਮਾਰਦਾ ਕਿਸੇ ਵੀ ਜਾਨਵਰ ਦੇ ਉੱਪਰ, ਉਹ ਬੈਠਾ ਰਹਿੰਦਾ ਘੰਟਿਆਂ ਬੱਧੀ, ਦਿਨਾਂ ਬੱਧੀ ਬੈਠਾ ਰਹਿੰਦਾ ਉਹ। ਜਦੋਂ ਉਹਨੂੰ ਸਹੀ ਮੌਕਾ ਲੱਗਦਾ ਤਾਂ ਉਹ ਇੱਕ ਸੈਕਿੰਡ ਦੇ ਵਿੱਚ ਆਪਣਾ ਕੰਮ ਕਰ ਜਾਂਦਾ। ਤੁਹਾਡੀ ਅਪਰੋਚ ਇੱਥੇ ਉਹ ਹੋਣੀ ਚਾਹੀਦੀ ਆ। ਧੱਕਾ ਤੁਸੀਂ ਨਹੀਂ ਕਰ ਸਕਦੇ, ਮੈਂ ਤੁਹਾਨੂੰ ਪਹਿਲਾਂ ਹੀ ਬੋਲਤਾ, ਪਰ ਚੰਗੀ ਚੀਜ਼ ਆ, ਤੁਹਾਨੂੰ ਅਪਰਚੂਨਿਟੀ ਮਿਲਦੀ ਰਹਿਣੀ ਆ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੰਪਨੀ ਦੇ ਨਾਲ ਕੋਈ ਨਾ ਕੋਈ ਨੈਗੇਟਿਵ ਨਿਊਜ਼ ਆ ਜਾਣੀ ਆ। ਹੋ ਸਕਦਾ ਉਹਨਾਂ ਦਾ ਸਰਕਾਰ ਨਾਲ ਕੋਈ ਪੰਗਾ ਪੈ ਗਿਆ, ਫੈਕਟਰੀਆਂ ਨੇ ਬਹੁਤ ਵੱਡੀਆਂ, ਆਪਣੇ EMPLOYEES ਹੁੰਦੇ ਆ, ਤੁਹਾਡਾ ਉਹਨਾਂ ਨਾਲ ਤਨਖਾਹ ਦਾ ਰੌਲਾ ਪੈ ਗਿਆ, ਅਗਲਾ ਚਾਰ ਦਿਨ ਨਹੀਂ ਆਇਆ, ਫੈਕਟਰੀ 'ਚ ਸਟ੍ਰਾਈਕ ਹੋ ਗਈ, ਫੈਕਟਰੀਜ਼ ਨੂੰ ਅੱਗ, ਕਿਸੇ ਫੈਕਟਰੀ ਨੂੰ ਅੱਗ ਲੱਗ ਗਈ, ਤੇ ਕਿਤੇ ਕੋਈ ਟੈਕਸ ਵਾਲਾ ਕੋਈ ਨਵਾਂ ਗਵਰਨਮੈਂਟ ਕੁਛ ਨਵਾਂ ਲੈ ਆਈ, ਉਹ ਸੈਕਟਰ ਥੋੜ੍ਹੀ ਦੇਰ ਲਈ ਡਾਊਨ ਹੋ ਗਿਆ। ਮਤਲਬ ਇਹ ਚੱਲੀ ਹੀ ਜਾਣਾ ਵਾ। ਬੈਠੇ ਰਹੋ, ਦੇਖੀ ਚੱਲੋ ਕੀ ਹੋ ਰਿਹਾ ਵਾ। ਹਾਂ, ਇੰਨਾ ਚੀਜ਼ ਜ਼ਰੂਰ ਆ, ਤੁਹਾਨੂੰ ਇਹ ਪੱਕਾ ਪਤਾ ਹੋਣਾ ਚਾਹੀਦਾ ਕਿ ਇਹ ਕੰਪਨੀ ਇਹਨਾਂ ਛੋਟੀ ਮੋਟੀਆਂ ਚੀਜ਼ਾਂ ਦੇ ਨਾਲ ਖਤਮ ਹੋਣ ਵਾਲੀ ਨਹੀਂ ਹੈਗੀ। ਇਹ ਬਸ ਇੱਕ ਛੋਟੀ ਨਿਊਜ਼ ਆਈ ਆ। ਤੇ ਟੀਵੀ ਵਾਲੇ ਟੀਵੀ ਬਿਲਕੁਲ ਹੀ ਨਹੀਂ, ਉਹ ਪਤਾ ਨਹੀਂ ਉਹ ਆਪਣੀ ਦੁਨੀਆ 'ਚ ਹੀ ਰਹਿੰਦੇ ਆ, ਉਹਨਾਂ ਨੂੰ ਨਹੀਂ। ਤੀਸਰੀ ਚੀਜ਼ ਮੈਂ ਇੱਥੇ ਨਾਲ ਹੀ ਇਹਦੇ ਜੋੜ ਦਿੰਦਾ ਵਾਂ, ਉਹ ਹੈਗੀ ਆ ਕਾਮਨ ਸੈਂਸ। ਸਟਾਕ ਮਾਰਕੀਟ ਦੇ ਵਿੱਚ ਬਹੁਤ ਸਾਰਾ ਡਾਟਾ ਹੁੰਦਾ, ਇਹ ਪੀ ਈ ਰੇਸ਼ੋ ਆ ਜੀ, ਇਹ ਈ ਪੀ ਐਸ ਹੈਗੀ ਆ, ਇਹ ਮੈਂ ਤੁਹਾਨੂੰ ਓਨੈਸਟਲੀ ਕਹਿ ਰਿਹਾ, ਇਹਨਾਂ ਦਾ ਕੁਝ ਬਹੁਤ ਜ਼ਿਆਦਾ ਫਰਕ ਨਹੀਂ ਪੈਣਾ, specially P E ratio, E P S ਦਾ। ਡੈਟ ਦਾ ਫਰਕ ਜ਼ਰੂਰ ਪੈਣਾ ਵਾ, ਪਰ ਉਹ ਹੁਣ ਇੱਕ ਲੰਬੇ ਅੱਡ ਟੌਪਿਕ ਆ, ਉੱਥੇ ਮੈਂ ਨਹੀਂ ਜਾਊਂਗਾ। ਕਹਿਣ ਦਾ ਮੇਰਾ ਮਤਲਬ ਆ, ਇਨਵੈਸਟਮੈਂਟ ਇੱਕ ਬਹੁਤ ਸਿੰਪਲ ਚੀਜ਼ ਆ ਜੇ ਤੁਸੀਂ ਇਹਨੂੰ ਸਿੰਪਲ ਰੱਖਦੇ ਹੋ। ਹਾਂ, ਤੁਸੀਂ ਇਹਨੂੰ ਕੰਪਲਿਕੇਟ ਕਰਨਾ ਚਾਹੁੰਦੇ ਹੋ, ਇਹਨੂੰ ਤੁਸੀਂ ਜਿੰਨਾ ਮਰਜ਼ੀ ਕੰਪਲਿਕੇਟ ਕਰ ਲਓ, ਠੀਕ ਹੋ ਗਿਆ। ਤੁਸੀਂ ਇੰਨੇ ਇੰਨੇ ਲਿਓ, ਈ ਪੀ ਐਸ ਵੀ ਦੇਖਣੀ ਆ, ਮੈਂ ਪੀ ਈ ਵੀ ਦੇਖਣਾ, ਮੈਂ ਉਹ ਵੀ ਦੇਖਣਾ, ਮੈਂ ਉਹ ਵੀ ਦੇਖਣਾ। ਇੱਕ ਸਿੰਪਲ ਚੀਜ਼ ਆ। ਏਸ਼ੀਅਨ ਪੇਂਟਸ ਵਾਲੇ ਆ, ਕੀ ਵੇਚਦੇ ਆ? ਪੇਂਟ ਵੇਚਦੇ ਆ। ਆਬਾਦੀ ਵਧੀ ਜਾਂਦੀ ਆ, ਘਰ ਵਧੀ ਜਾਂਦੇ ਆ, ਹਸਪੀਟਲ ਵਧੀ ਜਾਂਦੇ ਆ, ਸਕੂਲ ਵਧੀ ਜਾਂਦੇ ਆ, ਕਾਰਖਾਨੇ ਵਧੀ ਜਾਂਦੇ ਆ, ਦੁਕਾਨਾਂ ਵਧੀ ਜਾਂਦੇ ਆ, ਲੋਕਾਂ ਨੇ ਪੇਂਟ ਕਰਾਉਣਾ ਹੀ ਆ। ਤਿੰਨ ਜਾਂ ਚਾਰ ਕੰਪਨੀ ਨੇ, ਦੋ ਤਿੰਨ ਠੀਕ ਹੋਣੇ, ਹੋਰ ਵੀ ਆਉਣਗੀਆਂ, ਪਰ ਤਾਂ ਵੀ ਕਿੰਨਾ ਹੋ ਜਾਣਾ? ਇੰਡੀਆ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਕੰਟਰੀ ਆ। ਤਾਂ ਇੱਕ ਕਾਮਨ ਸੈਂਸ ਹੈਗੀ ਹੈ ਕਿ ਏਸ਼ੀਅਨ ਪੇਂਟਸ ਦਸ ਸਾਲ ਬਾਅਦ ਹੋਊਗਾ, ਇਸ ਤੋਂ ਜ਼ਿਆਦਾ ਵਧੀਆ ਹੋਊਗਾ, ਕਹਾਣੀ ਖਤਮ। ਬਸ ਮੈਂ ਕੋਈ ਈ ਪੀ ਈ ਪੀ ਐਸ ਨਹੀਂ ਦੇਖ ਰਿਹਾ, ਮੈਂ ਕੋਈ P E ratio ਨਹੀਂ। This is the thing. ਉਹੀ ਇੱਕ ਆਪਣਾ ਦਵਾਈਆਂ ਵਾਲਿਆਂ ਨਾਲ ਹੈਗਾ ਤੇ ਉਹੀ ਚੀਜ਼ ਬੈਟਰੀਆਂ ਵਾਲਿਆਂ ਨਾਲ ਹੈਗੀ, ਹੋਰ ਬਥੇਰਿਆਂ ਨਾਲ ਹੈਗੀ ਹੈ। ਤਾਂ ਜਦੋਂ ਹੀ ਇਹਨਾਂ ਦੀ ਕੋਈ ਵੀ ਥੋੜ੍ਹੀ ਬਹੁਤ ਮਾੜੀ ਨਿਊਜ਼ ਆਉਂਦੀ ਆ, ਤਾਂ ਮਾੜੀ ਨਿਊਜ਼ ਜਦੋਂ ਹੀ ਆਈ ਤਾਂ ਬਹੁਤ ਸਾਰੇ ਲੋਕਾਂ ਨੇ ਪੈਨਿਕ ਕਰਨਾ ਤੇ ਆਪਣਾ ਸ਼ੇਅਰ ਸੈੱਲ ਕਰ ਦੇਣਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਉਹ ਕੀ ਕਰ ਰਹੇ ਆ। ਜਦ ਤਾਂ ਉਹ ਇੱਕ ਅਪਰਚੂਨਿਟੀ ਹੈਗੀ। ਹੁਣ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਐਗਜ਼ਾਮਪਲਸ ਦਊਂਗਾ ਜਿਹੜੀਆਂ ਮੈਂ ਆਲਰੇਡੀ ਪਹਿਲਾਂ ਆਪਣੇ ਕਈ ਵੀਡੀਓਜ਼ ਦੇ ਚੁੱਕਿਆ। ਮਰੂਤੀ ਬਹੁਤ ਵੱਡੀ ਐਗਜ਼ਾਮਪਲ ਆ, ਬਹੁਤ ਜ਼ਬਰਦਸਤ ਸ਼ੇਅਰ ਡਿੱਗਿਆ ਸੀ ਇਹਨਾਂ ਦਾ, ਕਮਾਲ ਹੋ ਗਈ ਸੀਗੀ ਤੇ ਬਹੁਤ ਵਧੀਆ ਇੱਕ ਲਾਈਫ ਟਾਈਮ ਅਪਰਚੂਨਿਟੀ ਆਈ ਸੀਗੀ। ਇਹਨਾਂ ਦਾ ਆਹ ਮਨੇਸਰ, ਇਹਨਾਂ ਦਾ ਇੰਡੀਆ ਦਾ ਸਭ ਤੋਂ ਵੱਡਾ ਪਲਾਂਟ ਹੈਗਾ, ਉੱਥੇ ਹੜਤਾਲ ਹੋਈ ਸੀ, ਬਹੁਤ ਜ਼ਬਰਦਸਤ ਸਟਾਕ ਡਿੱਗਿਆ। ਟੀਵੀਆਂ ਵਾਲੇ ਵੀ ਬਸ ਆਪਣਾ ਰੌਲਾ ਪਾ ਰਹੇ ਸੀਗੇ ਕਿ ਆਹ ਹੋ ਜਾਊਗਾ, ਕੁਛ ਨਹੀਂ ਹੋਇਆ। ਮਰੂਤੀ ਨੇ ਉੱਠਣਾ ਸੀ, ਉੱਠ ਗਏ, ਇੱਕ ਪਲਾਂਟ ਕਰਕੇ ਉਹ ਆਪਣਾ ਕੰਮ ਨਹੀਂ ਬੰਦ ਕਰਨਗੇ। ਟਾਟਾ ਮੋਟਰਸ ਨੇ, ਉਹਦੀ ਵੀ ਐਗਜ਼ਾਮਪਲ ਬਹੁਤ ਵਾਰ ਤੁਹਾਨੂੰ ਮੈਂ ਦਿੱਤੀ ਹੋਈ ਆ। ਤੇ ਉਸ ਤੋਂ ਇਲਾਵਾ ਕ੍ਰੋਂਪਟਨ ਗਰੀਵਸ, ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਹੀ ਉਹ ਸਟਾਕ ਦੱਸ ਕੇ ਹਟਿਆ ਸੀਗਾ ਤੇ ਸ਼ਾਇਦ ਉਸ ਤੋਂ ਵੀਹ ਕੁ ਦਿਨਾਂ ਬਾਅਦ ਹੀ ਮੈਂ ਤੁਹਾਨੂੰ ਤਿੰਨ ਸੌ ਤਿੰਨ ਦੇ ਉੱਪਰ ਦੱਸਿਆ ਸੀ, ਉਸ ਤੋਂ ਬਾਅਦ ਚਾਰ ਸੌ ਟੱਪ ਗਿਆ ਉਹ ਕੁਝ ਟਾਈਮ ਦੇ ਵਿੱਚ ਹੀ। ਲਕਸ ਇੰਡਸਟਰੀ ਦੀ ਐਗਜ਼ਾਮਪਲ ਦਿੱਤੀ ਸੀ, ਉਹ ਵੀ ਬਹੁਤ ਉੱਪਰ ਚਲਾ ਗਿਆ। ਮਤਲਬ ਐਸਾ ਇਸ ਤਰ੍ਹਾਂ ਤੁਹਾਨੂੰ ਅਪਰਚੂਨਿਟੀਜ਼ ਮਿਲਦੀਆਂ ਰਹਿਣਗੀਆਂ। ਹੁਣ ਮੈਂ ਜਿੰਨੀਆਂ ਵੀ ਕੰਪਨੀਆਂ ਦਾ ਨਾਮ ਲਿਆ, ਲਕਸ ਵਾਲੇ ਆ ਤੇ ਇਨਰ ਗਾਰਮੈਂਟਸ ਦੇ ਵਿੱਚ ਕਿੰਨਾ ਵੱਡਾ ਸ਼ੇਅਰ ਆ ਉਹਨਾਂ ਦੇ ਕੋਲੇ, ਹਰ ਸੌ ਦੇ ਵਿੱਚੋਂ ਮਤਲਬ ਕਿੰਨਾ ਵੀਹ ਪਰਸੈਂਟ ਦਾ ਮਾਰਕੀਟ ਪ੍ਰਾਈਸ ਉਹਨਾਂ, ਮਾਰਕੀਟ ਸ਼ੇਅਰ ਉਹਨਾਂ ਦੇ ਕੋਲੇ ਹੈਗਾ ਵਾ। ਤੇ ਕ੍ਰੋਂਪਟਨ ਵਾਲੇ ਆ, ਮਤਲਬ ਆਪਾਂ ਜਾਂਦੇ ਆ ਕਿਸੇ ਵੀ ਦੁਕਾਨ ਦੇ ਉੱਪਰ ਪੱਖੇ ਲੈਣ, ਕੂਲਰ ਲੈਣ ਜਾਂ ਹੋਰ, ਕ੍ਰੋਂਪਟਨ ਇੱਕ ਇਹੋ ਜਿਹਾ ਬ੍ਰਾਂਡ ਆ ਜਿਹੜਾ ਹਮੇਸ਼ਾ ਆਪਣੇ ਦਿਮਾਗ 'ਚ ਰਹਿੰਦਾ। ਤਾਂ ਇੱਥੇ ਮੇਰੇ ਕਹਿਣ ਦਾ ਮਤਲਬ ਕੀ ਹੈਗਾ, ਤੁਸੀਂ ਡੇਲੀ ਜਾ ਕੇ ਬਾਇੰਗ ਨਹੀਂ ਕਰ ਸਕਦੇ, ਡੇਲੀ ਨਹੀਂ, ਤੁਹਾਨੂੰ ਵੇਟ ਕਰਨੀ ਪਊਗੀ। ਜੇ ਤੁਸੀਂ ਵੇਟ ਕਰੋਗੇ ਤਾਂ ਤੁਸੀਂ ਬੈਟਰ ਰਹੋਗੇ, ਤੁਹਾਨੂੰ ਅਪਰਚੂਨਿਟੀ ਮਿਲੂਗੀ, ਕਿਉਂਕਿ ਦੁਨੀਆ ਦੇ ਵਿੱਚ ਰੌਲੇ ਵਧੀ ਜਾ ਰਹੇ ਆ। ਹੁਣ ਤਾਂ ਪੋਲੀਟੀਕਲ ਟਰਮੋਇਲਸ ਬਹੁਤ ਜ਼ਿਆਦਾ ਵੱਧ ਰਹੇ ਆ ਤੇ ਅੱਗੇ ਦੀ ਅੱਗੇ ਹੋਰ ਕਿਆਸ ਰਹੀ ਆ ਕਿ ਵਧਣੇ ਆ, ਕਿਉਂਕਿ ਕੁਝ ਸਾਲਾਂ ਪਹਿਲਾਂ ਤੱਕ ਸੈਕੰਡ ਵਰਲਡ ਵਾਰ ਤੋਂ ਲੈ ਕੇ ਹੁਣ ਤੱਕ ਅਮਰੀਕਾ ਇੱਕ ਤਰ੍ਹਾਂ ਨਾਲ ਇੱਕ ਹੋਲੀ ਸੋਲੀ ਪਾਵਰ ਸੀ ਪੂਰੀ ਦੁਨੀਆ 'ਚ। ਰਸ਼ੀਆ ਸੀ ਇੱਕ, ਪਰ ਰਸ਼ੀਆ ਦਾ ਆਪਣਾ ਇੱਕ ਸਿਸਟਮ ਰਹਿੰਦਾ, ਉਹ ਕਦੇ ਬਹੁਤਾ ਕਿਸੇ ਆਉਂਦਾ ਨਹੀਂ। ਪਰ ਹੁਣ ਚਾਈਨਾ ਵੀ ਹੋ ਗਿਆ, ਹੁਣ ਕਾਫੀ ਗਰੁੱਪਸ ਬਣਨ ਲੱਗ ਗਏ ਤੇ ਇਹਨਾਂ ਚੀਜ਼ਾਂ ਕਰਕੇ ਮਾਰਕੀਟਸ ਦੇ ਵਿੱਚ ਜਿਹੜੀਆਂ ਉਠਾ ਪਟਕ ਹੈਗੀ ਆ ਬਹੁਤ ਜ਼ਿਆਦਾ ਅੱਗੇ ਵੀ ਵਧਣੀ ਆ, ਕਦੇ ਮਾਰਕੀਟ ਭੱਜਿਆ ਕਰੂਗੀ, ਕਦੇ ਬਹੁਤ ਡਿੱਗੂਗੀ। ਇਸ ਤੋਂ ਇਲਾਵਾ ਕਰੋਨਾ ਦਾ ਟਾਈਮ, ਹੁਣ ਕਰੋਨਾ ਦੇ ਟਾਈਮ ਮਤਲਬ ਕਰੋਨਾ ਦਾ ਟਾਈਮ ਹੈ ਕਿੰਨਾ ਕੁ ਇਨਵੈਸਟਰਸ ਲਈ, ਮੈਂ ਸਿਰਫ ਉਹੀ ਪੁਆਇੰਟ ਪੈਸਾ ਬਣਾਉਣ ਦੇ ਪੱਖੋਂ ਕਰ ਰਿਹਾ ਵਾਂ ਕਿ ਜਿਹੜੀਆਂ ਕੰਪਨੀਆਂ ਕਦੇ ਪੰਦਰਾਂ ਪਰਸੈਂਟ ਤੋਂ ਥੱਲੇ ਨਹੀਂ ਆਈ ਸੀ, ਕਰੋਨਾ ਦੇ ਟਾਈਮ ਦੇ ਉੱਪਰ ਉਹ ਸੱਠ ਸੱਠ ਪਰਸੈਂਟ ਤੱਕ ਡਿੱਗੀਆਂ ਹੋਈਆਂ ਸੀਗੀਆਂ, ਕਿਉਂਕਿ ਸਭ ਕੁਝ ਹੀ ਬੰਦ ਹੋ ਗਿਆ, ਲੋਕਾਂ ਦਾ ਘਰੋਂ ਨਿਕਲਣਾ ਬੰਦ ਹੋ ਗਿਆ, ਫੈਕਟਰੀਆਂ ਬੰਦ ਹੋ ਗਈਆਂ। ਜਦ ਮੇਰਾ ਸਮਾਨ ਹੀ ਨਹੀਂ ਵਿਕ ਰਿਹਾ, ਮੇਰੀ ਫੈਕਟਰੀ ਬੰਦ ਪਈ ਹੈ, ਮੈਨੂੰ ਪੈਸਾ ਕਿੱਥੋਂ ਆਉਣਾ ਵਾ? ਉਹ ਤੋਂ ਦੇਣਦਾਰੀਆਂ ਪਿੱਛੇ ਖੜੀਆਂ ਨੇ, ਜਿਹਨਾਂ ਤੋਂ ਲੋਨ ਲਏ ਹੋਏ ਆ, ਜਿਹਨਾਂ ਤੋਂ ਸਮਾਨ ਰਾਅ ਮਟੀਰੀਅਲ ਲਿਆ ਹੋਇਆ ਵਾ। ਤਾਂ ਪਰ ਕੀ ਕੀ ਕਰੋਨਾ ਲਗਾਤਾਰ ਚੱਲਦਾ ਰਹਿੰਦਾ? ਕੀ ਕਰੋਨਾ ਐਸੇ ਤਰ੍ਹਾਂ ਹੀ ਚੱਲਣਾ? ਕਿਸੇ ਨਾ ਕਿਸੇ ਦਿਨ ਤਾਂ ਲਾਈਟ ਆਫਟਰ ਟਨਲ ਹੋਣੀ ਸੀ, ਕਿਸੇ ਨਾ ਕਿਸੇ ਦਿਨ ਤਾਂ ਦੁਨੀਆ ਓਪਨ ਅਪ ਹੋਣੀ ਸੀ। ਦੁਨੀਆ ਓਪਨ ਅਪ ਹੋਈ ਤੇ ਉਹ ਜਿਹੜਾ ਇੱਕ ਸਪਰਿੰਗ ਨੂੰ ਆਪਾਂ ਬਿਲਕੁਲ ਟਾਈਟ ਕਰਕੇ ਪਿੱਛੇ ਨੂੰ ਖਿੱਚਿਆ ਸੀ, ਤਾਂ ਜਦੋਂ ਹੀ ਉਹ ਨਿਕਲਿਆ ਤਾਂ ਜੇ ਸੱਠ ਪਰਸੈਂਟ ਉਹ ਡਿੱਗੀਆਂ ਸੀ ਤਾਂ ਛੇ ਗੁਣਾ ਵੱਧ ਕੇ ਖੜੀਆਂ ਹੋਈਆਂ ਉਸ ਤੋਂ ਬਾਅਦ। ਤਾਂ ਪੇਸ਼ੈਂਸ, ਨੌਲੇਜ, ਸਭ ਤੋਂ ਪਹਿਲੀ ਚੀਜ਼ ਨੌਲੇਜ। ਤੁਹਾਨੂੰ ਜੇ ਇਹੀ ਨਹੀਂ ਪਤਾ, ਠੀਕ ਆ, ਤੁਸੀਂ ਚਾਹੇ ਮੇਰਾ ਹੀ ਚੈਨਲ ਦੇਖ ਰਹੇ ਹੋ, ਮੈਂ ਤੁਹਾਨੂੰ ਇੱਕ ਕੰਪਨੀ ਦੱਸਤੀ, ਬਟ ਆਪਾਂ ਨੂੰ ਉਹਦੇ ਬਾਰੇ ਐਗਜ਼ੈਕਟ ਪਤਾ ਹੀ ਨਹੀਂ ਹੈਗਾ, ਤਾਂ ਫਿਰ ਮੈਂ ਉਹਨੂੰ ਕਿਵੇਂ ਬਾਏ ਕਰ ਸਕਦਾ?
ਦੂਸਰੀ ਚੀਜ਼ ਉਹੀ ਪੇਸ਼ੈਂਸ ਆ ਗਈ, ਤਾਂ ਪੇਸ਼ੈਂਸ ਰੱਖੋ, ਹਮੇਸ਼ਾ ਵੇਟ ਕਰੋ, ਕਿਤੇ ਨਾ ਕਿਤੇ ਅੱਜ ਨਹੀਂ ਕੱਲ੍ਹ ਨਹੀਂ, ਹਫਤੇ ਬਾਅਦ, ਮਹੀਨੇ ਬਾਅਦ ਤੁਹਾਨੂੰ ਓਪਰਚੁਨਿਟੀ ਮਿਲੂਗੀ। ਪਰ ਜਦੋਂ ਹੀ ਤੁਹਾਨੂੰ ਓਪਰਚੁਨਿਟੀ ਮਿਲੀ ਤਾਂ ਉਹ ਤੁਹਾਨੂੰ ਰਿਵਾਰਡ ਵੀ ਬਹੁਤ ਚੰਗਾ ਦਊਗੀ, ਜਿਵੇਂ ਮੈਂ ਤੁਹਾਨੂੰ ਇਹਨਾਂ ਸਾਰੀਆਂ ਦੇ ਵਿੱਚ ਦੱਸਿਆ ਵਾ। ਇਹ ਤਾਂ ਮੈਂ ਤੁਹਾਨੂੰ ਚਾਰ ਜਾਂ ਪੰਜ ਐਗਜ਼ਾਮਪਲਸ ਦੱਸਤੀਆਂ, ਬਹੁਤ ਐਗਜ਼ਾਮਪਲਸ ਨੇ। ਉਸ ਤੋਂ ਬਾਅਦ ਅਗਲੀ ਜ਼ਰੂਰੀ ਚੀਜ਼ ਅਗਲੀ ਜ਼ਰੂਰੀ ਚੀਜ਼ ਇਹ ਹੈਗੀ ਆ ਕਿ ਠੀਕ ਆ, ਹੁਣ ਤੁਹਾਨੂੰ ਇੱਕ ਓਪਰਚੁਨਿਟੀ ਕਿਤੇ ਦਿਖ ਗਈ, ਹੁਣ ਤੁਸੀਂ ਕਹੋਗੇ ਕਿ ਹਾਂ ਉਹ ਫਲਾਣੇ ਬੰਦੇ ਨੇ ਆਪਦੇ ਚੈਨਲ ਤੇ ਕਿਹਾ ਸੀ ਓਪਰਚੁਨਿਟੀ ਹੈਗੀ ਆ, ਇਹ ਕੰਪਨੀ ਥੱਲੇ ਆਈ ਹੋਈ ਆ, ਤੇ ਹੁਣ ਮੈਂ ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਮੈਨੂੰ ਨਹੀਂ ਪਤਾ, ਹੋ ਸਕਦਾ ਤੁਹਾਡੇ ਚੋਂ ਕੋਈ ਇੱਕ ਲੱਖ ਰੁਪਈਆ ਲਾਵੇ, ਕੋਈ ਦਸ ਲੱਖ ਲਾਵੇ, ਕੋਈ ਦਸ ਹਜ਼ਾਰ ਲਾਵੇ, ਕੋਈ ਦੋ ਹਜ਼ਾਰ ਲਾਵੇ, ਮਤਲਬ ਹਰੇਕ ਦੀ ਆਪਣੀ ਉਹ ਮਤਲਬ ਇੱਕ ਫਾਈਨੈਂਸ਼ੀਅਲ ਪਾਕਟ ਆ। ਪਰ ਮੈਂ ਉਹਨੂੰ ਇੱਕ ਸੌ ਰੁਪਈਆ ਮੰਨ ਲੈਣਾ, ਆਪਣੇ ਸਾਰਿਆਂ ਦੇ ਕੋਲੇ ਸੌ ਸੌ ਰੁਪਈਆ ਵਾ, ਆਪਾਂ ਸਾਰੇ ਸੌ ਰੁਪਈਆ ਲੈ ਕੇ ਬੈਠੇ ਹਾਂ ਤੇ ਆਪਾਂ ਸਾਰੇ ਵੇਟ ਕਰ ਰਹੇ ਹਾਂ। ਤਾਂ ਆਪਾਂ ਸਾਰਿਆਂ ਨੂੰ ਇੱਕ ਟਾਈਮ ਤੇ ਲੱਗਿਆ ਕਿ ਹਾਂ ਯਾਰ ਆਹ ਸਟਾਕ ਇਸ ਟਾਈਮ ਤਾਂ ਵਧੀਆ ਥੱਲੇ ਆਇਆ ਹੋਇਆ, ਨਿਊਜ਼ ਤਾਂ ਠੀਕ ਆ, ਚੱਲ ਐਡੀ ਕੋਈ ਖਾਸ ਗੱਲ ਨਹੀਂ ਹੈਗੀ, ਵੇਟ ਕਰ ਲੈਂਦੇ ਹਾਂ, ਪਰ ਬੜਾ ਵਧੀਆ। ਤਾਂ ਉੱਥੇ ਸੌ ਰੁਪਈਆ ਕਦੇ ਵੀ ਨਹੀਂ ਲਾਉਣਾ, ਉੱਥੇ ਸਿਰਫ ਦਸ ਰੁਪਏ ਲਾਉਣੇ ਆ, ਕਿਉਂਕਿ ਇੰਨਾ ਵੇਟ ਕਰੋ। ਇੱਕ ਤਾਂ ਇਹ ਹੋ ਸਕਦਾ ਜਿਹੜੀ ਕੰਪਨੀ ਹੁਣ ਉਹ ਸੱਤ ਸੌ ਰੁਪਏ ਤੇ ਸੀਗੀ, ਉਹ ਪੰਜ ਸੌ ਤੇ ਆ ਗਈ ਕਿਸੇ ਨਿਊਜ਼ ਕਰਕੇ, ਤਾਂ ਤੁਹਾਨੂੰ ਪੰਜ ਸੌ ਤੇ ਸਹੀ ਲੱਗ ਰਹੀ ਆ, ਠੀਕ ਹੋ ਗਿਆ ਨਾ। ਤਾਂ ਹੋ ਸਕਦਾ ਕਿ ਹਾਲੇ ਆਪਾਂ ਨੂੰ ਇਹ ਨਹੀਂ ਪਤਾ ਕਿ ਗਿਰਾਵਟ ਹੋਰ ਕਿੰਨੀ ਕੁ ਆਉਣੀ ਹੈ, ਹੋ ਸਕਦਾ ਇੱਕ ਹਫ਼ਤਾ ਇੱਕ ਮਹੀਨਾ ਹੋਰ ਥੱਲੇ ਤੱਕ ਤੁਰੀ ਆਉਂਦੀ ਰਹੇ। ਤਾਂ ਜਿਹੜੀ ਆਪਾਂ ਨੂੰ ਪੰਜ ਸੌ ਤੇ ਵਧੀਆ ਲੱਗ ਰਹੀ ਸੀ ਤੇ ਆਪਾਂ ਨੂੰ ਲੱਗਿਆ ਕਿ ਉਹਦਾ ਰੀਜ਼ਨ ਕੋਈ ਐਡਾ ਨਹੀਂ ਹੈਗਾ, ਕੰਪਨੀ ਫੇਰ ਵਾਪਸ ਉੱਠੂਗੀ ਕਿ ਕੋਈ ਛੋਟੀਆਂ-ਮੋਟੀਆਂ ਗੱਲਾਂ ਨੇ ਚੱਲਦੀਆਂ ਰਹਿਣੀਆਂ, ਇਹਦੇ ਪਿੱਛੇ ਕੰਪਨੀ ਤਾਂ ਬੰਦ ਹੋਣੋਂ ਰਹੀ ਜਿਹਨਾਂ ਦਾ ਹਜ਼ਾਰਾਂ ਕਰੋੜਾਂ ਦਾ ਉਹ ਹੈਗਾ ਵਾ ਸਾਰਾ ਤਾਮਜਾਮ। ਤਾਂ ਦਸ ਰੁਪਏ ਲਾਓ, ਕਿਉਂਕਿ ਜੇ ਪੰਜ ਸੌ ਤੇ ਆ ਗਈ, ਹੋ ਸਕਦਾ ਤੁਹਾਨੂੰ ਚਾਰ ਸੌ ਤੇ ਵੀ ਮਿਲ ਜੇ, ਥੋੜ੍ਹੇ ਰੁਪਏ ਉਦੋਂ ਲਾ ਲਓ। ਸੈਕੰਡਲੀ ਜੇ ਉਦੋਂ ਉੱਥੋਂ ਵੀ ਉੱਠ ਗਈ ਤਾਂ ਬਹੁਤ ਵਧੀਆ, ਤੁਹਾਨੂੰ ਦਸ ਦਸ ਰੁਪਏ ਦੇ ਵਿੱਚੋਂ ਤਾਂ ਤੀਹ ਪਰਸੈਂਟ ਚਾਲੀ ਪਰਸੈਂਟ ਬਣਿਆ ਨਾ। ਪਰ ਮੈਂ ਨੱਬੇ ਰੁਪਏ ਕੋਲੇ ਰੱਖੇ ਹੋਏ ਆ, ਹੋ ਸਕਦਾ ਮੈਨੂੰ ਕੋਈ ਕੱਲ੍ਹ ਨੂੰ ਹੋਰ ਕਿਸੇ ਪਾਸੇ ਵੀ ਮਿਲ ਜੇ। ਹੁਣ ਤਾਂ ਮੈਂ ਸੌ ਦਾ ਸੌ ਉਹਦੇ ਚਲਾ ਲਿਆ, ਕੱਲ੍ਹ ਨੂੰ ਮੈਨੂੰ ਕਿਸੇ ਹੋਰ ਕੰਪਨੀ ਦਾ ਪਤਾ ਲੱਗੇ ਕਿ ਉਹ ਯਾਰ ਇਹਦੇ 'ਚ ਬੜੀ ਤਕੜੀ ਨਿਊਜ਼ ਆਈ, ਇਹ ਥੱਲੇ ਆਈ ਹੋਈ ਆ ਤੇ ਮੇਰੇ ਕੋਲ ਪੈਸੇ ਹੁੰਦੇ ਮੈਂ ਇਹ ਵੀ ਖਰੀਦ ਲੈਂਦਾ। ਤਾਂ ਇਸ ਕਰਕੇ ਟੁੱਟ ਕੇ ਪੈਸੇ ਲਾਓ, ਥੋੜ੍ਹੇ ਥੋੜ੍ਹੇ ਪੈਸੇ ਲਾਓ ਹਰੇਕ ਦੇ ਵਿੱਚ, ਤਾਂ ਕਿ ਤੁਹਾਡੀ ਇਨਵੈਸਟਮੈਂਟ ਸੇਫ ਰਵੇ, ਕਿਉਂਕਿ ਅਸਲ ਦੇ ਵਿੱਚ ਇਹ ਹੈਗੀ ਆ ਇਨਵੈਸਟਮੈਂਟ। ਮੈਂ ਤੁਹਾਨੂੰ ਜਿਵੇਂ ਪਹਿਲੇ ਕੋ ਪਹਿਲੇ ਪੁਆਇੰਟ ਤੇ ਜਾਊਂਗਾ, ਹਰ ਕੁਆਟਰ ਦਰ ਕੁਆਟਰ ਕੰਪਨੀਆਂ ਗਰੋ ਕਰਦੀਆਂ, ਸਾਲ ਦਰ ਸਾਲ ਕੰਪਨੀਆਂ ਗਰੋ ਕਰਦੀਆਂ, ਪਰ ਹੁਣ ਉਸ ਦੇ ਵਿੱਚੋਂ ਆਪਾਂ ਮੁੱਖ ਧਾਰਾ ਮਤਲਬ ਪਾਣੀ ਦੇ ਉਲਟ ਵਹਾਅ 'ਚ ਚੱਲ ਕੇ ਆਪਾਂ ਸ਼ਾਰਟ ਟਰਮ 'ਚ ਪੈਸੇ ਕਮਾਉਣ ਦੀ ਗੱਲ ਸੋਚ ਰਹੇ ਹਾਂ। ਤਾਂ ਆਪਾਂ ਇੰਨਾ ਧੱਕਾ ਨਹੀਂ ਕਰ ਸਕਦੇ ਕਿ ਆਪਾਂ ਇਕੱਠੇ ਇੱਕੋ ਵਾਰ ਪੈਸੇ ਲਾਤੇ। ਜ਼ਰੂਰੀ ਨਹੀਂ ਤੁਹਾਡੀ ਹਰ ਬੈਟ ਸਹੀ ਨਹੀਂ ਰਹੂਗੀ, ਹੋ ਸਕਦਾ ਉਹ ਕੰਪਨੀ ਕੁਝ ਮਹੀਨੇ ਤੱਕ ਉੱਥੇ ਰੁਕੀ ਰਹੇ, ਤਾਂ ਉਹਨੂੰ ਵੀ ਅਲੱਗ-ਅਲੱਗ ਪਾਸੇ ਆਪਣਾ ਡਿਵਾਈਡ ਕਰੋ, ਡਾਈਵਰਸੀਫਾਈ ਕਰੋ। ਉਸ ਤੋਂ ਅਗਲੀ ਗੱਲ ਉਹੀ ਪਹਿਲੇ ਵਾਲੀ ਕਿ ਹਾਂ ਮੈਂ ਸਮਝਦਾ ਆਪਾਂ ਨੂੰ ਉਸ ਤਰ੍ਹਾਂ ਪੈਸਾ ਚਾਹੀਦਾ, ਬਟ ਉਹਦੇ ਚੱਕਰ ਦੇ ਵਿੱਚ ਲੋਕ ਕੀ ਕਰਦੇ ਆ ਕਿ ਆਪਣਾ future and options, intraday, ਪਰ ਜਦੋਂ ਵੀ ਉੱਧਰ ਕਰੋਗੇ ਤਾਂ ਤੁਸੀਂ ਵੀ ਇੱਥੇ ਮੇਰੇ ਨਾਲ ਇਸ ਚੀਜ਼ ਤੇ ਸਹਿਮਤ ਹੋਵੋਗੇ ਕਿ ਉੱਥੇ ਤਾਂ ਪੈਸੇ ਜਾਣੇ ਹੀ ਜਾਣੇ ਆ, ਲਾਸ ਹੋਣਾ ਵਾ ਤੇ ਲਾਸ ਬਹੁਤ ਵੱਡੇ ਹੋਣੇ ਆ। ਤੇ ਪਹਿਲਾਂ ਹੀ ਤੁਹਾਨੂੰ ਦੱਸਿਆ, ਬਹੁਤ ਲੋਕਾਂ ਨੇ ਸੁਸਾਈਡ ਕੀਤਾ ਵਾ। ਪਿਛਲੇ ਇੱਕ ਮਹੀਨਾ ਪਹਿਲਾਂ ਫਿਰੋਜ਼ਪੁਰ ਦੀ ਇੱਕ ਨਿਊਜ਼ ਆਈ ਸੀਗੀ, ਇੱਕ ਫੈਮਿਲੀ ਨੇ ਸੁਸਾਈਡ ਕੀਤਾ, ਦੋ ਛੋਟੇ ਬੱਚੇ ਸੀ। ਉਹ ਬੰਦਾ ਵਿਚਾਰਾ ਹੋ ਸਕਦਾ ਉਹਨੂੰ ਇੰਨੀ ਨੌਲੇਜ ਨਾ ਹੋਵੇ, ਕਿਸੇ ਤਰ੍ਹਾਂ ਉਹ ਫਸ ਗਿਆ ਇਸ ਚੱਕਰ ਦੇ ਵਿੱਚ। ਦੋ ਛੋਟੀਆਂ ਬੇਟੀਆਂ ਸੀ ਉਹਦੀਆਂ ਨਾਲ, ਉਹਨਾਂ ਨੂੰ ਵੀ ਲੈ ਗਿਆ ਉਹ। ਇਹ ਆਮ ਆ, ਇਹ ਆਮ ਵਰਤਾਰਾ ਵਾ। ਤਾਂ ਇਸ ਕਰਕੇ ਜਿਹੜੀ future & options ਦੀ ਗੇਮ ਆ, ਉਹ ਉਹ ਬਿਲਕੁਲ ਵੀ ਸਹੀ ਨਹੀਂ ਹੈਗੀ। ਲੋਕ ਆਪਣੀਆਂ ਕਲਾਸਾਂ ਵੇਚ ਰਹੇ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ, ਚਾਲੀ ਚਾਲੀ ਹਜ਼ਾਰ, ਡੇਢ ਡੇਢ ਲੱਖ ਦੀਆਂ ਕਲਾਸਾਂ ਨੇ, ਬਿਲਕੁਲ ਵੀ ਉਹ ਚੀਜ਼ ਨਹੀਂ। ਇੱਥੇ ਹੁਣ ਕੀ ਆ, ਜੇ ਆਪਾਂ ਉਹਨੂੰ ਛੱਡ ਕੇ ਆਪਾਂ ਇਹ ਵਾਲੀ ਸਟ੍ਰੈਟਜੀ ਕਰਦੇ ਹਾਂ, ਸਾਨੂੰ ਸ਼ਾਰਟ ਟਰਮ 'ਚ ਪੈਸੇ ਵੀ ਬਣਦੇ ਆ। ਪਰ ਹੁਣ ਇੱਥੇ ਇੱਕ ਹੋਰ ਚੀਜ਼ ਦੇਖੋ, ਸਾਡਾ ਪੈਸਾ ਸੇਫ ਵੀ ਆ। ਮੰਨ ਲਓ ਕਿ ਮਰੂਤੀ ਦੇ ਨਾਲ ਕੋਈ ਪ੍ਰੋਬਲਮ ਆਈ ਆ, ਮਰੂਤੀ ਬਹੁਤ ਥੱਲੇ ਆ ਗਿਆ, ਤਾਂ ਹੁਣ ਮੈਂ ਆਪਣੇ ਸੌ ਰੁਪਏ ਚੋਂ ਦਸ ਰੁਪਏ ਲਾਤੇ ਤੇ ਮਰੂਤੀ ਉੱਥੇ ਹੀ ਖੜਾ, ਨਹੀਂ ਵਧ ਰਿਹਾ, ਜਾਂ ਮੰਨ ਲਓ ਕਿ ਹੋਰ ਦਸ ਪਰਸੈਂਟ ਡਿੱਗ ਗਿਆ, ਪਰ ਐਟਲੀਸਟ ਮੇਰੀ ਇਨਵੈਸਟਮੈਂਟ ਤਾਂ ਹੈਗੀ ਆ ਨਾ, ਸ਼ੇਅਰ ਤਾਂ ਮੇਰੇ ਕੋਲ ਮਰੂਤੀ ਦੇ ਹੀ ਪਏ ਆ ਨਾ। ਕਦੇ ਨਾ ਕਦੇ ਜਦੋਂ ਡਿਵੀਡੈਂਡ ਵੀ ਦਿੰਦੇ ਆ ਸਾਲ ਦੇ ਵਿੱਚ, ਉਹ ਡਿਵੀਡੈਂਡ ਵੀ ਮੈਨੂੰ ਮਿਲ ਰਿਹਾ। ਸੈਕੰਡਲੀ ਮੈਨੂੰ ਇੱਕ ਇਹ ਤਾਂ ਮਤਲਬ ਹੈਗਾ ਨਾ ਕਿ ਧਰਵਾਸ ਹੈਗੀ ਆ ਕਿ ਮੇਰੇ ਕੋਲ ਯਾਰ ਮਰੂਤੀ ਦੇ ਸ਼ੇਅਰ ਆ, ਮਰੂਤੀ ਨੇ ਕਿੱਥੇ ਚਲੀ ਜਾਣਾ ਵਾ। ਜਿਹੜੀ ਸਾਡੀ ਜਨਰੇਸ਼ਨ ਆ ਹੁਣ, ਮਤਲਬ ਇਕਤਾਲੀ ਬਿਆਲੀ ਸਾਲ ਦੀ ਉਮਰ ਆ, ਸਾਡੀ ਜਨਰੇਸ਼ਨ ਨੇ ਮਰੂਤੀ ਅੱਠ ਸੌ ਤੋਂ ਹੀ ਗੱਡੀ ਚਲਾਉਣੀ ਸਿੱਖੀ ਆ। ਤੇ ਅੱਜ ਉਸ ਟਾਈਮ ਦੇ ਉੱਪਰ ਗੱਡੀਆਂ ਦੇ ਇਹਨਾਂ ਦੇ ਕੋਲੇ ਬ੍ਰਾਂਡ ਹੀ ਦੋ ਸੀਗੇ, ਹੁਣ ਇਹਨਾਂ ਦੇ ਕੋਲੇ ਗੱਡੀਆਂ ਦੀ ਆਪਸ਼ਨ ਕਿੰਨੀ ਆ, ਹੁਣ ਇਹਨਾਂ ਨੇ ਟੋਇਟਾ ਨਾਲ ਟਾਈ ਅਪ ਕਰ ਲਿਆ। ਤਾਂ ਕਹਿਣ ਦਾ ਮਤਲਬ ਜਿਹੜੀ ਚੰਗੀ ਕੰਪਨੀ ਹੋਊਗੀ ਉਹ ਤੁਹਾਨੂੰ ਇੱਕ ਹੌਸਲਾ ਵੀ ਦੇਊਗੀ ਕਿ ਜੇ ਥੱਲੇ ਆਏ ਹੋਏ ਤਾਂ ਮਰੇ ਨਹੀਂ। ਥੱਲੇ ਡਿੱਗਣ ਦਾ ਮਤਲਬ ਮਰਨਾ ਨਹੀਂ ਹੈਗਾ ਚੰਗੀਆਂ ਕੰਪਨੀ ਲਈ, ਬਟ ਮਾੜੀਆਂ ਦੇ ਲਈ ਤੁਸੀਂ ਕਹਿ ਨਹੀਂ ਸਕਦੇ। ਪੰਜ ਸੌ ਰੁਪਏ ਦਾ ਸ਼ੇਅਰ ਮੈਂ ਤੇਰਾਂ ਚੌਦਾਂ ਰੁਪਏ ਤੇ ਆਉਂਦੇ ਆਮ ਦੇਖੇ ਆ, ਵੀਹ ਰੁਪਏ ਤੇ ਆ ਕੇ ਡਿੱਗ ਜਾਂਦੇ ਆ, ਤਾਂ ਉਦੋਂ ਹਾਰਟ ਅਟੈਕ ਹੋਣਾ ਪੱਕਾ ਵਾ, ਪਰ ਇੱਥੇ ਨਹੀਂ ਹੈਗਾ। ਤਾਂ ਇਸ ਕਰਕੇ ਇੱਕ ਤੁਹਾਡੇ ਕੋਲੇ ਹੌਸਲਾ ਰਹੂਗਾ ਕਿ ਹਾਂ ਠੀਕ ਆ, ਕਿ ਜੇ ਹਾਲੇ ਕੁਝ ਨਹੀਂ ਉਹਨਾਂ ਬਣ ਰਿਹਾ ਤਾਂ ਪਰ ਵਿਗੜ ਨਹੀਂ ਰਿਹਾ। ਪਰ ਜੇ ਤੁਸੀਂ ਲਾਲਚ ਕਰਕੇ ਜਾਂ ਇੱਕ ਕਹਿੰਦੇ ਨਾ ਕਿ ਡੈਸਪਰੇਸ਼ਨ, ਇੰਗਲਿਸ਼ ਦਾ ਵਰਡ ਹੈ ਡੈਸਪਰੇਸ਼ਨ, ਕਿ ਆਪਾਂ ਬਸ ਧੱਕਾ ਕਰ ਰਹੇ ਹਾਂ ਕਿ ਹਾਂ ਯਾਰ ਬਸ ਮੈਨੂੰ ਤਾਂ ਚਾਹੀਦੇ ਆ, ਮੈਨੂੰ ਹੋਰ ਕੁਝ ਬਣ ਨਹੀਂ ਰਿਹਾ, ਜੌਬ ਕੋਈ ਹੈ ਨਹੀਂ ਕਿ ਬਸ ਮੈਂ ਧੱਕਾ ਕਰਨਾ। ਉਹ ਧੱਕਾ ਯਾਦ ਰੱਖ ਲਿਓ ਸ਼ੇਅਰ ਮਾਰਕੀਟ 'ਚ ਕਦੇ ਨਹੀਂ ਹੋਣਾ, ਕਦੇ ਵੀ ਨਹੀਂ ਹੋਣਾ ਹੈਗਾ। ਤਾਂ ਸਭ ਤੋਂ ਸਮਾਰਟ ਗੇਮ, ਸਭ ਤੋਂ ਨੇੜੇ ਆਪਾਂ ਸ਼ਾਰਟ ਟਰਮ ਦੇ ਵਿੱਚ ਪੈਸੇ ਬਣਾਉਣ ਦੇ ਕਿਵੇਂ ਜਾ ਸਕਦੇ ਹਾਂ, ਉਹ ਸਿਰਫ ਇਸੇ ਤਰ੍ਹਾਂ ਜਾ ਸਕਦੇ ਹਾਂ। ਜੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਛੇਤੀ ਪੈਸਾ ਚਾਹੀਦਾ ਹੁੰਦਾ, ਤਾਂ ਸਭ ਤੋਂ ਨੇੜੇ ਦਾ ਰਸਤਾ ਇਹੀ ਆ ਤੇ ਨਾਲੇ ਇਹ ਰਸਤਾ ਸੇਫ ਹੈਗਾ ਵਾ। ਤਾਂ ਇਹਦੇ 'ਚ ਪਹਿਲਾ ਪੁਆਇੰਟ ਕੀ ਆਊਗਾ? ਪਹਿਲਾ ਪੁਆਇੰਟ ਆਉਣਾ ਨੌਲੇਜ। ਤੁਹਾਡੇ ਕੋਲ ਨੌਲੇਜ ਹੋਣੀ ਚਾਹੀਦੀ ਹੈ, ਤੁਹਾਨੂੰ ਅੱਡ ਕੱਢਣੀਆਂ ਪੈਣਗੀਆਂ ਉਹ ਕੰਪਨੀ ਜਿਹਦੇ ਕਰਕੇ ਤੁਹਾਨੂੰ ਪਤਾ ਹੋਵੇ ਕਿ ਹਾਂ ਇਹ ਕੰਪਨੀ ਚੰਗੀ ਆ, ਇਹੀ ਮੈਂ ਆਪਣੀ ਗੇਮ 'ਚ ਰੱਖੂੰਗਾ, ਮੈਂ ਸਿਰਫ ਇਹਨਾਂ ਨੂੰ ਟਰੈਕ ਕਰੂੰਗਾ। ਐ ਨਹੀਂ ਹੈਗਾ ਕਿ ਮੈਂ ਮਤਲਬ ਕੋਈ YouTube channel ਖੋਲ੍ਹ ਲਿਆ ਜਾਂ ਮੈਂ Google ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਕੰਪਨੀ ਅੱਜ ਵੀਹ ਪਰਸੈਂਟ ਡਿੱਗੀ ਹੋਈ ਆ ਤੇ ਮੈਨੂੰ ਕੁਝ ਨਹੀਂ ਪਤਾ ਉਹ ਕੀ ਕਰ ਰਿਹਾ, ਉਹ ਚੰਗੇ ਆ ਜਾਂ ਮਾੜੇ ਆ, ਕੀ ਬੈਲੈਂਸ ਸ਼ੀਟ ਹੈਗੀ ਆ, ਪ੍ਰਮੋਟਰ ਕੋਈ ਹੈ ਨਹੀਂਗਾ, ਵੀਹ ਪਰਸੈਂਟ ਡਿੱਗਿਆ, ਰੀਜ਼ਨ ਵੀ ਹੋ ਸਕਦਾ ਬੜਾ ਖਤਰਨਾਕ ਹੋਵੇ, ਉਹਨਾਂ ਦੇ ਉੱਪਰ ਕੋਰਟ ਦੇ ਉੱਪਰ ਕੇਸ ਚੱਲੇ ਤੇ ਮੈਂ ਚੁੱਪ ਕਰਕੇ ਲੈ ਲਾਂ ਕਿ ਹਾਂ ਆਹ ਤਾਂ ਓਪਰਚੁਨਿਟੀ ਵਧੀਆ, ਉਹ ਬੰਦੇ ਨੇ YouTube ਦੇ ਉੱਪਰ ਕਿਹਾ ਸੀ ਓਪਰਚੁਨਿਟੀ ਆ, ਲੈ ਲਿਆ। ਹਾਂ, ਉੱਥੇ ਕੁਝ ਨਹੀਂ ਬਣਨਾ ਤੁਹਾਡਾ। ਉਹ ਤਾਂ ਵੀਹ ਪਰਸੈਂਟ ਪਤਾ ਹੀ ਨਹੀਂ ਕਿੰਨੇ ਵਾਰ, ਕਿੰਨੇ ਦਿਨ, ਕਿੰਨੇ ਹਫ਼ਤੇ ਲਗਾਤਾਰ ਸਰਕਿਟ ਥੱਲੇ ਦੇ ਵੀਹ ਪਰਸੈਂਟ ਦੇ ਲੱਗੀ ਜਾਣਗੇ, ਪਰ ਉਹ ਚੀਜ਼ ਚੰਗਿਆਂ ਨਾਲ ਨਹੀਂ ਹੋਣੀ। ਤਾਂ ਪਹਿਲੀ ਚੀਜ਼ ਨੌਲੇਜ, ਦੂਸਰੀ ਚੀਜ਼ ਹੈਗੀ ਆ ਪੇਸ਼ੈਂਸ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉਹਦਾ ਲੈਪਰਡ ਵਾਲਾ, ਜੈਗਰ ਵਾਲਾ, ਬੈਠੇ ਰਹੋ ਇੱਕ ਮੰਝੇ ਹੋਏ ਸ਼ਿਕਾਰੀ ਦੀ ਤਰ੍ਹਾਂ, ਸ਼ਿਕਾਰ ਆਊਗਾ ਪਰ ਤੁਹਾਨੂੰ ਵੇਟ ਕਰਨੀ ਪੈਣੀ ਹੈ। ਇਸ ਤਰ੍ਹਾਂ ਹੀ ਨਹੀਂ ਹੈਗਾ ਕਿ ਤੁਸੀਂ ਇੱਕਦਮ ਹੀ ਕਿਸੇ ਜਾਨਵਰਾਂ ਦੇ ਝੁੰਡ ਦੇ ਵਿੱਚ ਵੜ ਜਾਓਗੇ, ਉੱਥੇ ਤਾਂ ਮਰਨ ਵਾਲੀ ਗੱਲ ਹੈ। ਦੂਸਰਾ ਪੇਸ਼ੈਂਸ ਹੈਗੀ ਤੇ ਤੀਸਰਾ ਹੈਗਾ ਵਾ ਡਾਈਵਰਸੀਫਿਕੇਸ਼ਨ। ਤੁਹਾਨੂੰ ਮੌਕਾ ਮਿਲ ਵੀ ਗਿਆ ਤਾਂ ਇੱਕਦਮ ਨਹੀਂ ਕਿ ਤੁਸੀਂ ਸਾਰੇ ਦੇ ਸਾਰੇ ਤੀਰ ਹੀ ਉੱਥੇ ਚਲਾ ਦੇਣੇ ਆ ਤੇ ਮਗਰੋਂ ਤੁਹਾਨੂੰ ਲੱਗੇ ਕਿ ਉਹ ਆਹ ਤਾਂ ਮੈਨੂੰ ਇੱਕ ਹੋਰ ਅਪਰਚੂਨਿਟੀ ਵਧੀਆ ਮਿਲੀ ਸੀ, ਹੁਣ ਮੈਂ ਕੀ ਕਰਾਂ। ਨਹੀਂ, ਤੁਸੀਂ ਸੌ ਦੇ ਵਿੱਚੋਂ ਸਿਰਫ ਦਸ ਰੁਪਏ ਜਾਂ ਪੰਜ ਰੁਪਏ ਲਾਓ ਤਾਂ ਕਿ ਤੁਸੀਂ ਵੀ ਗੇਮ 'ਚ ਬਣੇ ਰਹੋ, ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਹੋਰ ਚੰਗਾ ਮੌਕਾ ਮਿਲੇ। ਤਾਂ ਇਹ ਹੈਗਾ ਉਹ ਤਰੀਕਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਸੇਫ ਵੀ ਹੈਗਾ ਤੇ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਰਾਤਾਂ ਦੀ ਨੀਂਦ ਵੀ ਖਰਾਬ ਹੋਊਗੀ ਜਾਂ ਤੁਹਾਡਾ ਪੈਸਾ ਖਰਾਬ ਹੋਊਗਾ। ਬਣੇ ਵੀ ਰਹੇ ਆ, ਸਟਾਕ ਬਾਏ ਵੀ ਕੀਤੇ ਆ ਤਾਂ ਸਿਰਫ ਚੰਗੀਆਂ ਕੰਪਨੀ ਦੇ ਕੀਤੇ ਆ ਤੇ ਕੋਈ ਗੱਲ ਨਹੀਂ, ਚੰਗੀਆਂ ਕੰਪਨੀਆਂ ਇੱਕ ਟਾਈਮ ਦੇ ਉੱਪਰ ਥੱਲੇ ਚੱਲ ਰਹੀਆਂ, ਉਹ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਉੱਪਰ ਜਾ ਕੇ ਬਹੁਤ ਵਧੀਆ ਪ੍ਰੋਫਿਟ ਵੀ ਦੇਣਗੀਆਂ। ਤੇ ਸੈਕੰਡਲੀ ਡਿਵੀਡੈਂਡ ਤਾਂ ਤੁਹਾਨੂੰ ਦਿੰਦੀਆਂ ਰਹਿੰਦੀਆਂ ਕੰਪਨੀ। ਤਾਂ ਇਹ ਮੇਰਾ ਅੱਜ ਦਾ ਵੀਡੀਓ ਸੀਗਾ। ਇਹ ਇਹਦੇ ਵਿੱਚ ਆਪਾਂ ਉਹ ਤਰੀਕਾ ਕੀਤਾ ਕਿ ਬਿਨਾਂ ਕੋਈ ਰਿਸਕ ਲਏ ਆਪਾਂ ਕਿਸ ਤਰ੍ਹਾਂ ਦੇ ਨਾਲ ਇੱਕ ਲੌਂਗ ਟਰਮ ਨੂੰ ਛੱਡ ਕੇ ਮਤਲਬ ਘੱਟ ਟਾਈਮ ਦੇ ਵਿੱਚ ਵੀ ਆਪਣਾ ਪ੍ਰੋਫਿਟ ਲੈ ਸਕਦੇ ਹਾਂ। ਤਾਂ ਇਹ ਮੇਰਾ ਸੀਗਾ ਅੱਜ ਦਾ ਵੀਡੀਓ। ਤਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਬੋਲ ਦਿੰਦਾ, ਸਭ ਤੋਂ ਪਹਿਲਾ ਪੁਆਇੰਟ ਨੌਲੇਜ ਹੈ, ਦੂਸਰਾ ਪੁਆਇੰਟ ਪੇਸ਼ੈਂਸ ਹੈ ਤੇ ਤੀਸਰਾ ਪੁਆਇੰਟ ਹੈਗਾ ਆਪਣੇ ਪੈਸੇ ਨੂੰ ਸਹੀ ਤਰ੍ਹਾਂ ਦੇ ਨਾਲ ਇਨਵੈਸਟ ਕਰਨਾ, ਟੁੱਟ ਕੇ ਥੋੜ੍ਹਾ ਥੋੜ੍ਹਾ ਕਰਕੇ, ਇੱਕੋ ਵਾਰ ਸਾਰਾ ਨਹੀਂ। ਤੇ ਇਸ ਤੋਂ ਬਿਨਾਂ ਇੱਕ ਚੀਜ਼ ਹੋਰ, ਜੇ ਤੁਹਾਡੇ ਚੋਂ ਜਿਹੜੇ ਵੀ ਮੇਰੇ ਦੋਸਤ ਮੇਰਾ ਚੈਨਲ ਦੇਖ ਰਹੇ ਆ, ਜੇ ਤੁਹਾਨੂੰ ਕਿਤਾਬਾਂ ਦੇ ਵਿੱਚ ਥੋੜ੍ਹਾ ਬਹੁਤ ਕਿਤਾਬਾਂ ਦੀਆਂ ਕਹਾਣੀਆਂ 'ਚ ਚੰਗੀਆਂ ਇਹੋ ਜਿਹੀਆਂ ਕਹਾਣੀਆਂ ਜਿਨ੍ਹਾਂ ਦੇ ਵਿੱਚ ਨੌਲੇਜ ਵੀ ਹੁੰਦੀ ਆ ਤੇ ਬੜੀਆਂ ਇੰਟਰਸਟਿੰਗ ਕਹਾਣੀਆਂ ਵੀ ਉੱਥੋਂ ਸਿੱਖਣ ਨੂੰ ਮਿਲਦੀਆਂ, ਪਤਾ ਲੱਗਦੀਆਂ, ਮਤਲਬ ਬੜੀਆਂ ਵਧੀਆ ਕਹਾਣੀਆਂ, ਤਾਂ ਮੇਰਾ ਇੱਕ ਚੈਨਲ ਹੈਗਾ ਜੀ ਦੁਨੀਆ ਕਿਤਾਬਾਂ ਦੀ, ਤੁਸੀਂ ਉੱਥੇ ਜਾ ਸਕਦੇ ਹੋ, ਮੇਰਾ ਉਹ ਚੈਨਲ ਦੇਖ ਸਕਦੇ ਹੋ। ਕਿਤਾਬਾਂ ਮੈਂ ਪੜ੍ਹਦਾ ਰਹਿੰਦਾ ਤੇ ਮੈਨੂੰ ਪਤਾ, ਪਰ ਹਾਂ ਕਿਤਾਬਾਂ ਪੜ੍ਹਨੀਆਂ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਬੋਰਿੰਗ ਲੱਗਦੀਆਂ ਨੇ ਕਿ ਬਹੁਤ ਟਾਈਮ ਵੀ ਲੱਗਦਾ, ਤਾਂ ਮੈਂ ਹੁਣ ਤੋਂ ਕੋਸ਼ਿਸ਼ ਮੇਰੀ ਰਹੂਗੀ ਕਿ ਮੈਂ ਡੇਲੀ ਉਹਦੇ ਵੀਡੀਓ ਬਣਾਉਂਦਾ ਰਵਾਂ ਤੇ ਜਿਹੜਾ ਕੁਛ ਮੈਂ ਪੂਰੇ ਦਿਨ ਪੜ੍ਹਿਆ ਕਿਤਾਬਾਂ ਦੇ ਵਿੱਚੋਂ ਉਹ ਸਾਰਾ ਨਹੀਂ ਤੁਹਾਨੂੰ ਦੱਸੂੰਗਾ, ਬੋਰ ਨਹੀਂ ਕਰੂੰਗਾ, ਪਰ ਜਿਹੜੀ ਕੋਈ ਚੰਗੀ ਇਨਫੋਰਮੇਸ਼ਨ ਜਾਂ ਤਾਂ ਕੋਈ ਬਹੁਤ ਨੌਲੇਜ ਵਾਲੀ ਗੱਲਬਾਤ ਤੇ ਜਾਂ ਬੜੀ ਇੰਟਰਸਟਿੰਗ ਕੋਈ ਗੱਲਬਾਤ ਮੈਨੂੰ ਪੂਰੇ ਦਿਨ ਦੇ ਵਿੱਚ ਮਿਲੀ, ਮੈਂ ਕਿਤਾਬਾਂ ਤੋਂ ਸਿੱਖੀ, ਉਹ ਮੈਂ ਡੇਲੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗਾ। ਤੇ ਜੇ ਤੁਹਾਨੂੰ ਲੱਗਦਾ ਕਿ ਇਹਦੇ 'ਚ ਪੰਜ ਜਾਂ ਦਸ ਮਿੰਟ ਲਾ ਕੇ ਪੂਰੇ ਦਿਨ ਤੇ ਤੁਹਾਨੂੰ ਵੀ ਕੁਝ ਚੰਗਾ ਮਿਲ ਸਕਦਾ ਕਿਤਾਬਾਂ ਤੋਂ, ਅੱਡ ਅੱਡ ਕਿਤਾਬਾਂ ਤੋਂ, ਤਾਂ ਫਿਰ ਤੁਸੀਂ ਮੇਰਾ ਉਹ ਚੈਨਲ ਦੇਖ ਸਕਦੇ ਹੋ। ਉਹਦਾ ਨਾਮ ਹੈਗਾ ਜੀ duniya kitabaan di। ਤੇ ਅੱਜ ਦਾ ਮੇਰਾ ਇਹ ਵੀਡੀਓ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਅਗਲੇ ਵੀਡੀਓ 'ਚ।